ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਅੱਜ ਹੁਣ ਭਾਈ ਅੰਦਰ ਮੈਨੂੰ ਲੱਗਦਾ ਵੀ ਰੱਖ ਹੋਣ ਲੱਗਿਆ ਵਾ ਇਹ ਪੇਟੀ 'ਚ ਸਮਾਨ। ਮੈਂ ਹੁਣੇ ਹੁਣੇ ਆਇਆ ਤਾਂ ਕਿਤੇ ਤੇ ਤੇ ਅੰਦਰ ਗਾਹ ਪਾਇਆ ਪਿਆ ਇਹਨਾਂ ਨੇ, ਹੈਂ। ਮੈਂ ਕਿਹਾ ਵੀ ਚਲੋ ਦੇਖਦਾ ਵੀ ਹੁਣ ਵੀਡੀਓ ਬਣਾਈ ਜਾਵੇ ਇੱਕ ਪੇਟੀ ਵਾਲੀ ਵੀ, ਹਨਾ। ਪੇਟੀ 'ਚ ਅੱਜ ਸਮਾਨ ਰੱਖਿਆ ਜਾ ਰਿਹਾ ਜੀ ਅੰਦਰ। ਤੇ ਮੀਂਹ ਪੈ ਰਿਹਾ ਜੀ, ਬਹੁਤ ਵਧੀਆ ਐਨ ਮੌਸਮ ਠੰਡਾ ਹੋਇਆ ਪਿਆ ਅੱਜ ਮੌਸਮ। ਤੇ ਮਾਲਾਂ ਵਾਲੇ ਵੀ ਆਏ ਹੋਏ ਆ ਜੀ, ਚਾਚਾ ਜੀ ਯਾਰ ਮਾਸੀ ਜੀ, ਚਾਚਾ ਜੀ ਯਾਰ ਚਾਚੀ ਜੀ ਕਹਿ ਲਓ ਅਸੀਂ, ਪਰ ਉੱਦਾਂ ਮਾਸੀ ਜੀ ਕਹਿ ਦਿੰਦੇ ਆ। ਉਹ ਮੰਮੀ ਯਾਰ ਚਾਚੀ ਮਾਸੀ ਜੀ ਦਾ ਪਿਆਰ, ਚਾਚੀ ਜੀ ਦਾ ਪਿਆਰ ਬਹੁਤ ਆ, ਉਹਦੇ ਕਰਕੇ ਅਸੀਂ ਚਾਚੀ ਜੀ ਵੀ ਕਹਿ ਦਿੰਦੇ ਆ, ਮਾਸੀ ਜੀ ਵੀ ਕਹਿ ਦਿੰਦੇ ਆ, ਹਨਾ ਜੀ। ਤੇ ਉਹ ਵੀ ਆਏ ਹੋਏ ਆ ਜੀ। ਹੁਣ ਅੰਦਰ ਦੇਖਦੇ ਆ ਜੀ ਜਾ ਕੇ, ਫਿਰ ਗੱਲਾਂ ਬਾਤਾਂ ਸੁਣਦੇ ਆ ਚਾਚਾ ਜੀ ਦੀਆਂ, ਚਾਚਾ ਜੀ ਨੂੰ ਮਿਲਦੇ ਆ। ਤੇ ਪਹਿਲਾਂ ਤਾਂ ਹੁਣ ਸਿੱਧਾ ਪੇਟੀ ਕੋਲ ਚੱਲੀਏ। ਮੈਂ ਗਿਆ ਤਾਂ ਹੈ ਤਾਂ ਜੀ ਵੈਸੇ ਅੰਦਰ ਨਿਆਣਿਆਂ ਕਰਕੇ ਰੌਲਾ ਬਹੁਤ ਪਿਆ ਹੋਇਆ, ਫਿਰ ਮੈਂ ਕਿਹਾ ਵੀ ਚਲੋ ਮੈਂ ਮਾੜਾ ਜਿਹਾ ਗੱਡੀ 'ਚ ਬਹਿ ਕੇ ਸਤਿ ਸ੍ਰੀ ਅਕਾਲ ਬੁਲਾਇਆ ਵਾਂ। ਤਾਂ ਹੁਣ ਅੰਦਰ ਜਾ ਕੇ ਫਿਰ ਦੇਖਦੇ ਆ ਜੀ, ਅੰਦਰ ਜਾ ਕੇ ਪੇਟੀ ਵਾਲਾ ਸਮਾਨ, ਨਾਲੇ ਦੇਖਦੇ ਆ ਪੇਟੀ ਵਾਲੇ ਬੰਦੇ ਭਾਈ ਜਿਹੜੇ ਪੇਟੀ 'ਚ ਵੜੇ ਹੋਏ ਆ, ਹੈ ਜੀ। ਤੇ ਚਲੋ ਦੇਖਦੇ ਆ ਫਿਰ ਕੀ ਗੱਲਾਂ ਬਾਤਾਂ ਚੱਲਦੀਆਂ ਜੀ। ਆ ਜਾਓ ਫਿਰ ਚੱਲਦੇ ਆ ਅੰਦਰ। ਮਾਸੀ ਜੀ ਆ ਗਏ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਸੀ ਠੀਕ ਆ ਜੀ?
ਹਾਂਜੀ ਹਾਂ।
ਧੰਨਵਾਦ ਆ ਤੁਹਾਡਾ ਬਹੁਤ ਬਹੁਤ।
ਭੈਣ ਜੀ ਸਾਡੀ ਅੱਜ ਪੇਟੀ ਨੂੰ ਲੱਗੀ ਵੀ ਯਾਰ, ਨਾਮ ਸਾਡੀ ਕੁੜੀ।
ਪੇਟੀ 'ਚ ਐ ਐ ਬੱਲੇ
ਆ ਆ ਇੱਕ ਚੂਹਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ
ਵੜਿਆ ਹੋਇਆ।
ਇੱਧਰ ਲਗਾ ਦੇ।
ਉਹ ਤੁਹਾਡੀ ਆਹ ਕੌਣ ਖੜਾ ਵਿੱਚ?
ਚਾਚੀ ਕਾ ਬਾਉ, ਚਾਚੀ ਕਾ ਬਾਉ, ਚਾਚੀ ਕਾ ਬੁਲਾਓ ਔਰ ਉਹਨੇ ਚਾਚੀ ਕਾ ਬੁਲਾ।
ਉਹ ਆਹ ਕੌਣ ਖੜਾ ਭਾਈ ਵਿੱਚ?
ਹਾਂਜੀ,
ਨੂਰੂ।
ਨੂਰੂ ਸਮਾਨ ਸੈੱਟ ਕਰਦੀ ਜੀ ਮੇਰੇ ਗੱਲ ਦੱਸਦੀ ਵੀ ਉਰੇ ਰੱਖ।
ਅੱਛਾ
ਇਹਨੇ ਫਿਰ ਬੜੀ ਹੋ ਕੇ ਸਾਂਭਣੀ ਆ ਨਾ ਜ਼ਿੰਮੇਵਾਰੀ।
ਨੂਰੂ ਓਏ ਚਾਚੀ ਕਾ ਬਾਉ ਪੁੱਤ, ਚਾਚੀ ਕਾ ਪਾ ਦੇ।
ਓ ਨੂਰੂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਇਹ ਵੀ ਮੂਡ ਦੀ ਹੋ ਆਪਣੇ ਦੀ। ਦੱਸ ਕਿੱਥੇ ਬੜੀ ਰਜਾਈ ਦੇ ਵਿੱਚ ਨਾ ਪੇਟੀ ਦੇ ਵਿੱਚ।
ਵਿੱਚ ਵੜਨਾ ਕਹਿੰਦੀ ਮੈਂ।
ਹਾਂ, ਇਹ ਹੁਣ ਸਮਾਨ ਇਹਦੇ 'ਚ ਰੱਖਣਾ ਸਾਰਾ।
ਹੋਰ ਸਮਾਨ ਹਾਂ, ਮੈਂ ਕਿਹਾ ਬਾਹਰ ਉਹ ਹੋ ਰਿਹਾ, ਵਿੱਚ ਰੱਖ ਦਿੰਦੇ ਸਾਰਾ।
ਆ ਵੀ ਰੱਖ ਦੇ ਲੈ।
ਆਹ ਹੁਣ ਸਿਆਲ ਵਾਲਾ ਸਮਾਨ ਆ ਨਾ ਜਿਹੜਾ ਵਿੱਚ ਰੱਖ ਹੋ ਜੂਗਾ।
ਪੁੱਤ ਸਾਡੀ ਨੂਰੂ ਇੱਧਰ ਹੋ, ਇੱਧਰ ਰੱਖੀ ਇਹਨੂੰ।
ਉਹ ਕੱਦੂ ਤੂੰ ਕਿਆ ਕਰਦਾ ਉਰੇ?
ਇੱਕ ਤਾਂ ਇਹ ਗੱਬੇ ਬੜੀ ਵੀ ਹੈ।
ਦੇਖ ਹੈ ਕਿਆ ਕਰਦੀ ਆ ਤੂੰ, ਦੇਖ ਹੱਥ ਆਪ ਲਵਾਉਂਦੀ ਨਾਲ।
ਹੋਰ ਹੱਥ ਆਪ ਲਵਾ ਕੇ ਉਹ ਕਰ ਰਹੀ ਨਾਲ
ਪੁੱਤ ਬੂਈ ਨੂੰ ਕਰਨ ਦੇ
ਇਹ ਨਹੀਂ ਰੱਖਣੀ ਮੇਰੀ, ਇਹ ਨਵੀਂ ਲਿਆ।
ਨਾ, ਕਹਿੰਦੀ ਨਾ
ਇਹ ਨਹੀਂ ਰੱਖਣੀ, ਉਹ ਤਾਂ ਰੱਖਤੀ ਮੈਂ।
ਬੂਈ ਨੂੰ ਕਰਨ ਦੇ ਪੁੱਤ, ਤੈਂ ਕਿਆ ਕਰਨਾ ਉਰੇ?
ਕਿ ਮੈਂ ਸ਼ਾਨ ਸੈੱਟ ਕਰਦਾ ਚਾਚੂ ਕਿ ਚਾਚੀ ਦਾ ਸਮਾਨ।
ਰੱਜੀ ਆ ਵਿੱਚ ਰੱਖ ਦੇ, ਫਿਰ ਜਾਣ ਲੱਗੀ ਉਹ ਕਰ ਲੂਗੇ।
ਹਾਂ, ਆਓ ਵਿੱਚ ਰੱਖ ਪੁੱਤ।
ਗੋਦੀ ਚੱਕ ਦੀਦੀ ਨੂੰ ਇੱਕ ਮਿੰਟ, ਗੋਦੀ ਚੱਕੀ, ਗੋਦੀ ਚੱਕੀ।
ਆ ਦੇਖ ਸਮਾਨ ਸੈੱਟ ਕਰੀਏ।
ਹੁਣ ਬੁਲਾਉਂਗੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ
ਚਾਚੀ ਕਾ ਬੁਲਾਓ, ਚਾਚੀ ਕਾ।
ਹਾਏ ਤੇਰੀ ਗੰਦੇ ਦੀ, ਆ ਜਾ ਮੇਰਾ ਪੁੱਤ।
ਅਕਾਲ। ਨਾ ਉਰੇ
ਨੋ ਦੱਸ ਦੇ ਕਾ ਕਰਦਾ ਤੂੰ,
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ
ਟੋਪੀ ਚੱਕ ਉੱਪਰ ਨੂੰ ਮੜੀ।
ਕਾ ਕਰਦਾ ਦੱਸ ਦੇ ਪੁੱਤ।
ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਕਰੋ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਨਾ, ਇਹ ਵੀ ਮੂਡ ਦੀ ਹੋਆ ਬਸ।
ਨੋ।
ਪੁੱਤ ਕਿਆ ਕਰਦਾ ਤੂੰ ਆਹ? ਕਿ ਮੈਂ ਸੈੱਟ ਕਰਦਾ ਇਹ।
ਐ ਮੈਂ ਸਮਾਨ ਸੈੱਟ ਕਰਾਉਂਦਾ ਭਾਈ।
ਕੱਪੜੇ ਸੈੱਟ ਕਰੇ ਆ ਭਾਈ, ਕੱਪੜੇ ਸੈੱਟ।
ਆਹ ਰਜਾਈ ਲੈ ਲਈ ਫਿਰ,
ਆ ਲੈ ਲਿਓ ਕੰਬਲ ਹਨਾ,
ਹਾਂ ਲੈ ਲਈ, ਇਹ ਪਾਪਾ ਜੀ ਨੇ ਲੈ ਲਈ, ਕਹਿੰਦੇ ਲੈ ਕੇ ਰੱਖ ਲੈਂਦੇ ਵਧੀਆ ਜੇ
ਆਹ ਲੈ ਲਈ ਘੁੱਦੂ ਤੇ ਹੈ।
ਲੈ ਲਈ ਭਾਈ।
ਲੱਗੀ।
ਹਾਂ, ਕਮੈਂਟਾਂ ਵਿੱਚ ਭਾਈ ਲੋਕ ਕਹੀ ਗਏ, ਕਹਿੰਦੇ ਵਿਊਅਰਸ ਸਾਡੇ ਕਹਿੰਦੇ ਵੀ ਭਾਈ ਇੰਨਾ ਸਮਾਨ ਫੁੱਲ ਫਲਈਆ ਕਰਾਤਾ, ਕੁਛ ਲਿਆ ਹੈ ਨਹੀਂ। ਆਹ ਦੇਖ ਲਓ, ਅਸੀਂ ਅਗਲੇ ਦਾ ਐਡਾ
ਨਾ ਜੀ, ਇੱਕ ਰਜਾਈ ਲਈ, ਦੋ ਕੰਬਲ ਲਏ ਮੈਂ, ਤੇ ਇੱਕ ਹੋਰ ਲਈ ਮੈਂ ਆਪਣੀ
ਹਾਂ,
ਤਿੰਨ ਕੰਬਲ ਹੋ ਗਏ, ਇੱਕ ਕੋਟੀ ਲਈ, ਇੱਕ ਕੋਟੀ ਲੈ ਲਈ।
ਕੰਬ ਤਿੰਨ ਮੰਮੀ ਦਾ, ਹਾਂ ਇੱਕ ਕੋਟੀ ਲਈ ਹੈ।
ਕੋਟੀ ਵਧੀਆ ਸੀ।
ਇੱਕ
ਹਾਂਜੀ ਕੋਟੀ ਵਧੀਆ,
ਹਾਏ ਕੋਟੀ ਵਿਚਾਰੀ ਦਿਖਾਈ ਜੋ
ਇੰਨਾ ਸਮਾਨ।
ਕੋਟੀ ਮੇਰੀ ਲੈ ਕੇ ਰੱਖ ਲਈ ਇਹਨਾਂ
ਲੈ ਕੇ ਅਸੀਂ ਰੱਖ ਲਈ,
ਹਾਂ
ਨੇ, ਪਰ ਮੈਂ ਦੇਖੀ ਹੁਣ ਤੱਕ ਨਹੀਂ, ਰਾਤ ਦੀ ਆਈ।
ਇਹਨਾਂ ਨੇ ਦੇਖੀ। ਹਾਂ ਇਹ ਰਾਤ ਆਈ ਹੈ ਨਾ ਫਿਰ।
ਚੱਲ ਕੋਈ ਨਾ, ਦੇਖ ਲਈ ਭਾਈ ਖਲਾਰਾ।
ਹਾਂ ਇਹ ਦੇਖਣੀ ਹੈ ਨਾ ਕੋਟੀ।
ਆ ਗਾਗਰ ਮਾ ਕਿਆ ਏ?
ਇਹ ਤਾਂ ਪੰਜੀਰੀ ਹੈ,
ਮੈਂ ਕਿਹਾ ਕਿਤੇ ਕੋਈ ਅੱਛਾ ਹੈ ਤਾਂ ਚੱਲ ਇਹ ਵੀ ਖਜ਼ਾਨਾ ਹੀ ਆ।
ਇਹ ਪੰਜੀਰੀ ਹੈ।
ਮੈਂ ਕਿਹਾ ਪਤਾ ਨਹੀਂ ਖਜ਼ਾਨਾ ਏ ਕੋਈ।
ਆ ਦੇਖ ਲੈ ਜੈਸਮੀਨ, ਤੇਰੀ ਪੇਟੀ ਮੈਂ ਸਾਰੀ ਸੈੱਟ ਕਰਤੀ।
ਅਜੇ ਭੈਣ ਜੀ ਨੂੰ ਖਾ ਕੇ ਦਿਖਾਣੀ ਹੈ।
ਵੈਰੀ ਗੁੱਡ।
ਉਹ ਬੱਲੇ ਬੱਲੇ, ਆਹ ਕੌਣ ਆ ਗਿਆ ਭਾਈ?
ਅੱਛਾ, ਇਹ ਜਿਹੜੀ ਉਹ ਬਣਾਈ ਵੀ
ਮੈਂ ਦੇਖਣ ਆਈ ਆ ਮਾੜੀ ਪੇਟੀ
ਆ
ਹੋਈ
ਸੈੱਟ ਕਰ।
ਦੇਖ ਲੈ ਤੇਰੀ ਧੀ ਵੀ ਲੱਗੀ ਵੀ ਕਰਨ।
ਆਹ ਬੰਦਾ ਕੌਣ ਆ?
ਆਪਾਂ ਹੀ ਦਿਖਾ ਦੇ, ਕਹਿੰਦੀ ਤੇਰੀ ਧੀ ਵੀ ਲੱਗੀ ਵੀ ਕਰਨ।
ਦੇਖੋ ਤਾਂ
ਇਹ ਤੇ ਇਹਦੇ ਚ ਕੁੱਕਰ ਹੈਗਾ ਭਲਾ?
ਨਾ ਕੁੱਕਰ ਨਹੀਂ ਹੈ ਭਾਈ,
ਦੁੱਧ ਕੰਮ ਕਰੇ ਬਹੁਤ ਸਵਾਦ ਆ।
ਆਹ ਬੰਦਾ ਕਿਹੜਾ ਆ ਗਿਆ? ਆਹ ਬੰਦਾ ਕਿਹੜਾ ਆ ਗਿਆ?
ਅੱਡ ਜੋ ਤੁਸੀਂ।
ਹਾਂ,
ਇਹ ਹੈਗਾ ਜੀ ਬੱਬਰ ਸ਼ੇਰ।
ਬੱਬਰ ਸ਼ੇਰ। ਬੱਬਰ ਸ਼ੇਰ ਥੋੜਾ ਡਾਊਨ ਹੋਇਆ ਵਾ ਜੀ ਹੁਣ।
ਬੱਬਰ ਸ਼ੇਰ ਬਿੱਲੀ ਬਣਿਆ ਹੋਇਆ।
ਬੱਬਰ ਸ਼ੇਰ ਬਿੱਲੀ ਬਣਿਆ।
ਕੁਛ ਨਹੀਂ ਹੈਗਾ ਲੱਗਿਆ। ਆਹ ਰੱਖ ਤਾ ਤੇਰਾ ਉੱਪਰ ਜਿਹੜਾ ਹੁਣ ਗਰਮੀਆਂ 'ਚ ਤੇਰੇ ਕੰਮ ਆਣਾ।
ਚਾਦਰਾਂ।
ਹਾਂ, ਚਾਦਰਾਂ।
ਆਹ ਰੱਖ ਤੇ ਚਾਦਰ ਉੱਪਰ ਲੈਣੇ ਨੂੰ, ਮੈਂ ਕਿਹਾ ਉੱਪਰ ਲਾ ਕੇ ਪਈ ਆ ਇੱਥੇ ਤਾਂ ਕੱਢ ਲਿਓ ਬਸ ਖੋਲ ਕੇ, ਠੀਕ ਹੈ।
ਹਾਂ, ਬਸ ਠੀਕ ਆ, ਠੀਕ ਆ, ਠੀਕ ਆ।
ਠੀਕ ਆ ਠੀਕ ਆ ਠੀਕ ਆ।
ਬਾਕੀ ਸਾਰਾ ਰੱਖ ਤਾ।
ਆ ਜਾ ਭਾਈ, ਆ ਕੰਬਲ ਆ ਵੀ ਰੱਖ ਦੇ ਕੰਬਲ ਪਹਿਲਾਂ ਨੂਰ ਨੂੰ ਬਾਹਰ ਕੱਢ।
ਹਾਂ ਵੀ ਦੇ ਦੇ ਮੈਂ
ਪੰਜੀਰੀ ਵਾਕਈ ਬਹੁਤ ਸਵਾਦ ਬਣੀ ਹੋਈ ਆ।
ਅੱਛਾ ਜੀ।
ਸਵਾਦ ਆ ਬਾਬਾ
ਹੂੰ,
ਅਸੀਂ ਤਾਂ
ਖਾਣੂ ਸਾਲ ਲੱਗੀ ਚਾਹੀਦੀ ਹੈ।
ਦਿਓ ਤਾਂ ਮਾਸੀ ਮੜੀ।
ਨਹੀਂ ਮੈਂ
ਹਾਂ,
ਹਾਂ ਮੈਂ ਕੁੜੀ
ਪਿਛਲੀ ਵਾਰ ਵਾਲੀ ਮਾਸੀ ਨੇ ਕਿੰਨੀ ਤਾਂ ਮੰਗਾਈ?
ਆਹਾ ਆ ਬਾਲ ਆ ਕਿਆ ਇਹ ਬਾਲ ਜਿਹਾ ਬਾਲ ਲੱਗਦਾ, ਪਹਿਲਾਂ ਹੀ ਹੱਥ ਪਰ ਹੋਣਾ ਮੇਰੇ ਕੋਲ।
ਉਹ ਨਾ ਦਵਾਈਆਂ ਦੀਆਂ ਮੈਨੂੰ ਜ਼ਿਆਦਾ ਲੱਗਦੀਆਂ।
ਬਾਲ ਨਹੀਂ ਹੈ।
ਆਹ ਦੇਖ, ਮੈਂ ਸਿਰ ਬਾਹ ਕੇ ਹਟਦਾ, ਮੇਰੇ ਹੱਥ ਪਰੇ ਹੋਣਾ ਪਹਿਲਾਂ।
ਅੱਛਾ।
ਮੈਂ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮਾਸੀ ਨੂੰ ਜੀ ਖਵਾਈ ਪੰਜੀਰੀ, ਮੰਮੀ ਕਹਿੰਦੀ ਹਾਂ ਹੁਣ ਆਉਂਦੇ, ਕਹਿੰਦੀ ਖਿਲਾਉਂਗੇ।
ਮੈਂ ਕਿਹਾ ਕਿੱਥੇ ਖਾਇਆ ਕੱਲ ਤਾਂ ਬਿਮਾਰ ਤਾਂ ਪਏ ਤੇ
ਬਿਮਾਰ ਤਾਂ ਸੀ ਮੈਂ।
ਹੂੰ
ਨਹੀਂ ਬਣਾਈਓ ਪਰਸੋਂ ਆਉਂਦੀ ਚੁੱਪ ਪਰਸੋਂ ਬਣਾਈ, ਪਰਸੋਂ ਇੱਥੇ ਬਣਾਈ।
ਮਾਸੀ ਤਾਂ ਮੰਗਾ ਲੈਂਦੀ ਆ ਬਈ, ਮੈਨੂੰ ਦੇ ਦੋ।
ਨਹੀਂ ਆ ਨਹੀਂ ਆ ਨਹੀਂ ਮੈਨੂੰ ਠੀਕ ਹੈ, ਉਹ
ਹਾਂ
ਗਰਮ ਹੈ ਨਾ ਜ਼ਿਆਦਾ, ਇਹ ਜ਼ਿਆਦਾ ਗਰਮ ਆ।
ਦੂਜੀ ਦਾ ਚੱਲ ਖਾਣ ਜੋਗੀ ਤੇ ਜ਼ਿਆਦਾ ਗਰਮ ਆ।
ਇਹ ਜ਼ਿਆਦਾ ਗਰਮ ਆ। ਹਾਂਜੀ
ਨੂਰੇ
ਮੰਮੀ ਨੇ ਨਾਰਮਲ ਵੀ ਬਣਾ ਦੇਣੀ, ਕੋਈ ਨਹੀਂ।
ਮਾਸੀ ਮਾਸੀ ਜੀ ਦਾ ਆਪ ਢਿੱਲੇ ਚੱਲਦੇ ਹਦੇ।
ਆ ਕੰਬਲ ਵਿੱਚ ਰੱਖ ਮੈਂ ਰਜਾਈਆਂ ਕੰਬਲ
ਹਾਂ ਹਾਂ ਮੈਂ ਤੈਨੂੰ
ਹੁਣ ਠੀਕ ਆ ਮਾਸੀ ਖੰਗ?
ਖਾ ਵੀ ਲੈਂਦੀ ਆ ਦੁੱਧ ਨਾ,
ਖਾ ਲਈ ਸਵੇਰੇ, ਖਾ ਲਈ ਭਾਜੀ। ਮੈਂ ਇਹਨੂੰ ਕਿਹਾ ਭਾਈ ਤਿੰਨ ਚਾਰ ਵਾਰੀ ਖਾ
ਦਿਨ ਚ ਵੀ ਖਾ ਲਿਆ ਕਰ।
ਜ਼ਿਆਦਾ ਨਹੀਂ ਹਜੇ ਖਾਂਦੀ ਫਿਰ ਮੈਂ ਕਿਹਾ
ਲਿਆ ਕਰ, ਥੋੜੀ ਥੋੜੀ ਖਾ ਲਿਆ ਕਰ।
ਰੋਟੀ ਉਹੀ ਘਟਾ ਦੇ, ਇਹ ਖਾ ਲਾ।
ਮੁੰਡੇ ਨੂੰ ਲੈਟਰਿੰਗਾਂ ਲੱਗ ਜਾਣੀਆਂ ਫਿਰ ਹੌਲੀ ਹੌਲੀ। ਪਈ ਉਹ ਕੁੜੀ ਦੇ ਕੰਬਲ ਗਿਰ ਗਿਆ।
ਉਹ ਕੰਬਲ ਕੁੜੀ ਪਰ ਉਹ ਵਿਚਾਰੀ ਕਹੀ ਜਾਂਦੀ ਐ।
ਹਾਂ ਆ ਆ ਨਹੀਂ ਇਹਨੂੰ ਨਜ਼ਰ ਲੱਗ ਜਾਣੀ ਆ, ਰੰਗ ਇਹਦੇ ਪਰ ਉੱਠਦਾ।
ਲਓ ਜੀ। ਹਾਂ ਉੱਠਦਾ, ਸਹੀ ਗੱਲ ਆ ਮਾਸੀ ਜੀ।
ਨੂਰੂ ਨੂਰੂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਲੈ ਆ ਰੱਖ ਦੇ,
ਆ ਛੱਡ ਕੇ ਬੁਲਾ, ਹੁਣ ਬੁਲਾ, ਬੁਲਾ
ਲੈ
ਆ ਦੇਖ ਦੋ
ਦੇ।
ਮੇਰੇ ਕਮਰੇ ਚ ਲਾਇਆ ਉਧਰ।
ਕੰਬਲਾਂ ਮੇਰੇ ਆ, ਇੱਕ ਆਹ
ਹਾਂ ਉਹੀ ਨਾ ਕਿਤੇ ਪੇਟੀ ਚ ਕੰਬਲ ਲਿਓ, ਕੁੜੀ ਦੇ ਕੰਬਲ
ਅੱਛਾ ਬਾਈ, ਇਹ ਤਾਂ ਜਿਹਦੇ ਗੱਲ ਪਤਾ ਕਿਆ ਹੈ, ਇਹ ਤਾਂ ਜਿਹਦੀ ਪੇਟੀ 'ਚ ਆ ਉਹਦੇ ਹੀ ਆ।
ਨਹੀਂ ਆ ਤਾਂ ਮੈਂ ਰੱਖਣ ਲੱਗੀ ਸੀ ਵਿੱਚ ਵੱਧ ਦੇ। ਹਾਂ ਚੱਲ ਕੋਈ ਨਾ, ਕੰਬਲ ਲੈਣਾ ਤਾਂ ਇੱਕ ਮੈਨੂੰ ਕੰਬਲ ਪਿਆਰੇ ਆਪਣੇ
ਦੀਦੀ ਵੀ ਤਾਂ ਇਹ ਦੀਦੀ, ਇਹ
ਯਾਰ
ਭੈਣ
ਜੈਸਮੀਨ ਵੀ ਤਾਂ ਮੇਰੀ ਓ ਆ।
ਸੁਣੋ, ਮੈਂ ਵੀ ਤਾਂ ਪੇਟੀ ਚ ਖੜੀ ਆ, ਪਰ ਮੈਂ ਵੀ ਤਾਂ ਤੁਹਾਡੀ
ਹੋਰ ਕੀ।
ਹੋਰ ਕੀ।
ਨਹੀਂ, ਉੱਪਰ ਤੇ ਟੱਕਣ ਲਾਣਾ ਏ।
ਹਾਂ ਭਾਈ ਮੈਂ ਦੱਸ ਕੀ ਦੀ ਆ ਫਿਰ, ਮੈਂ ਤੂੰ ਹੀ ਜਵਾਬ ਦੇ ਹੁਣ।
ਨਹੀਂ, ਐ ਤਾਂ ਤੂੰ ਵੀ ਸਾਡੀ ਉਹ ਆ, ਗੱਲ ਤਾਂ ਸੁਣ, ਅਸੀਂ ਢੱਕਣ ਵੀ ਲਾ ਕੇ ਦੇਖਣਾ ਵੀਹ ਕੁ ਮਿੰਟ ਉੱਪਰ ਤੇ।
ਲੈ ਹੋਰ
ਹੋਰ ਦੇਖੀ ਗੱਲਾਂ ਦੇਖ ਲਾ।
ਹਾਂ, ਦੇਖ ਲੈ ਨਾ, ਹੁਣ ਤੈਂ ਉਹ ਘਟਾਉਣਾ ਇਹਦਾ ਵੀ
ਭੈਣ ਇੱਕ ਘਟ ਜਵੇ।
ਨਾ ਨਾ ਭਾਈ, ਇਹ ਵੀ ਸਾਡੀ ਉਹ ਆ, ਇਹ
ਨਾ ਭਾਈ,
ਇਹ ਤਾਂ ਕਰਮਾਂ ਵਾਲੀ ਆ ਜਿਹੜਾ ਥੋੜਾ ਸਾਰਾ ਸਾਂਭਦੀ ਆ,
ਕਿਹੜਾ। ਬਿਲਕੁਲ ਬਿਲਕੁਲ, ਹਾਂ ਜੀ ਹਾਂ।
ਬਿਨਾਂ ਹਾਜ਼ਰੀ ਤੇ ਪਹਿਲਾਂ ਹੀ ਆ ਜਾਂਦੀ ਆ ਵੀ ਕਹਿਣਾ ਨਾ ਪਵੇ।
ਭੱਜੀ ਆਉਂਦੀ ਹੈ ਭੱਜੀ।
ਹਾਂ, ਸਹੀ ਗੱਲ।
ਪਰਸੋਂ
ਵੀ ਮਾਰਦੀ ਹੱਥ
ਦੀਦੀ ਸਤਿ ਸ਼੍ਰੀ ਅਕਾਲ।
ਮੰਮੀ ਨੇ ਫੋਨ ਕਰਿਆ, ਦੀਦੀ ਛੇਤੀ ਲੈ ਕੇ ਆਇਆ ਬਾਅਦ ਚ।
ਫਿਰ ਇਹਨਾਂ ਨਾ ਕਰ
ਕਿਉਂ ਹੱਥ ਚੱਕ ਕੇ
ਮੈਂ ਕਿਹਾ ਕਿਆ ਹੋਗਾ? ਬਾਅਦ ਤੂੰ ਆ ਜਾ, ਕਹਿੰਦਾ ਮੈਨੂੰ ਨਹੀਂ ਪਤਾ।
ਨਾ ਪੁੱਤ, ਗੰਦੀ ਬਾਤ ਹੁੰਦੀ ਹੱਥ।
ਮੈਂ ਕਿਹਾ ਚੱਲ ਮੈਂ ਆ ਗਈ ਸਾਜਰੇ ਫਿਰ।
ਜ਼ਿਆਦਾ ਪਿਆਰ ਕਰਦੀ ਆ ਨਾ, ਤਾਂ ਕਰਕੇ ਰਵਿੰਦਰ ਨੂੰ ਹਾਜ਼ਮ ਨਹੀਂ ਆਉਂਦਾ।
ਆ ਦੇਖਿਓ ਜੀ, ਦੇਖਿਓ ਦੇਖਿਓ, ਆ ਕੌਣ ਲੈ ਕੇ
ਹਾਂਜੀ,
ਚੱਲ ਹੁਣ ਮਾੜਾ ਜਿਹਾ ਸਾਹ ਕੱਪੜੇ ਤੈਅ ਲਾਉਣ ਵਾਲੇ
ਆਇਆ?
ਕੱਪੜੇ
ਨਾ ਹੋ ਜੂਗੇ।
ਮੰਮਾ ਲੈ ਕੇ ਆਈ ਆ
ਕਿਆ ਲੈ ਕੇ ਆਈ ਆ?
ਉਹ ਨਹੀਂ
ਬੂਟ,
ਇਹ ਤਾਂ ਤੜਕੇ ਲੱਗਣੇ
ਅੱਛਾ,
ਸ਼ੂਜ਼।
ਕੁਛ ਹੋਰ ਚੀਜ਼ ਤਾਂ ਨਹੀਂ ਨਵੀਂ ਜਿਹੜੀ ਵਰਤਣੇ ਵਾਲੀ ਨਾ ਹੋਵੇ, ਉਹ ਵਿੱਚ ਰੱਖ ਦੋ।
ਬੂਟ ਕੌਣ ਲੈ ਕੇ ਆਇਆ ਪੁੱਤ? ਨੂਰੂ, ਬੂਟ ਕੌਣ ਲੈ ਕੇ ਆਇਆ ਪੁੱਤ?
ਉਧਰ ਤੇ ਰਜਾਈ।
ਤੇ ਦੂਆ ਕੰਬਲ ਵਿੱਚੇ ਰੱਖਦਾ, ਕੰਬਲ ਲੈ ਕੇ ਜਾਣਾ
ਚਾਚਾ ਲੈ ਕੇ ਆਇਆ। ਸੁਣ ਲਾ ਉਧਰ,
ਇੱਕ ਕੰਬਲ ਦੇ ਦੋ ਭਾਰੀ ਜਾਂ ਉਹ ਵੀ ਲੈ।
ਹਾਂ, ਕੌਣ ਲੈ ਕੇ ਆਇਆ?
ਚਾਚਾ।
ਨਹੀਂ, ਹੋਲਾ ਜਿਹਾ ਅੰਦਰ ਪਿਆ, ਉਹ ਦੇ ਦੋ।
ਥੋੜੀ ਦੇਰ ਬਾਅਦ ਇਹਨੇ ਪਾਪਾ ਦਾ ਨਾਂ ਲੈ ਲੈਣਾ।
ਉਹ ਦੇ ਦੇ।
ਦੀਦੀ, ਜਿਹੜੀ ਮੇਰੇ ਬੈੱਡ 'ਚ ਰਜਾਈ ਪਈ ਆ,
ਪੁੱਤ ਨੂਰੂ, ਮੈਸਾਂ ਕੌਣ ਚੋਂਦਾ?
ਤੇਰੇ ਬੈੱਡ 'ਚ ਹੀ ਪਈ ਆ, ਪਈ
ਚਾਚਾ। ਆ ਤੇਰੇ ਸਦਕੇ ਦੁੱਧ
ਖਾਸੀ ਭਾਰੀ ਉਹ ਰੱਖ ਦਿੰਦੇ ਆ।
ਇਹ ਵਿੱਚ ਪਈ ਆ, ਫਿਰ ਕੱਲ ਨੂੰ ਕੱਢਣੀ।
ਕੌਣ ਪਾ ਕੇ ਆਂਦਾ? ਚਾਚਾ। ਅੱਜ ਚਾਚੇ ਵੱਲ ਦੀ ਹੋਈ ਵੀ ਆ।
ਔਰ ਦੇਖ ਲਓ, ਇਹਨੂੰ ਪੁੱਛ ਲਓ ਵੀ ਇਹ ਚ ਠੰਡ ਤਾਂ ਨਹੀਂ ਲੱਗੀ।
ਦੀਦੀ, ਠੰਡ ਲੱਗੂਗੀ।
ਸਿੰਗਲ ਆ ਇਹ।
ਨਹੀਂ,
ਉਹ ਨਹੀਂ,
ਆ ਗਈ ਫਿਰ।
ਆ ਦੇ ਦੋ ਦੀਦੀ, ਆ ਦੇ ਦੋ।
ਆਹ ਦੇ ਦੋ। ਹਾਂ,
ਲੈ
ਇਹ ਤਾਂ ਠੰਡ, ਕੱਲ ਵੀ ਦੋ ਕੰਬਲ ਲਏ ਇੱਥੇ ਅਸੀਂ।
ਇਹ ਦੀਦੀ, ਮੇਰੇ ਬੈੱਡ 'ਚ ਰਜਾਈ ਪਈ ਆ, ਉਹ ਵੀ ਰੱਖ ਦੇ, ਖਾਸੀ ਬੜੀ ਆ ਉਹ।
ਠੰਡ ਲੱਗਦੀ ਇੱਥੇ
ਫਿਰ ਲੈ ਆ ਮੰਮੀ, ਲਿਆ ਵਿੱਚ ਟਕਾ,
ਲਿਆ ਫੜ ਕੇ ਲਿਆਉਣਾ।
ਇਹ ਦੀਦੀ, ਉਹ ਦੂਸਰੀ,
ਵਿੱਚ ਟਕਾ ਦੀ ਪਰਾਂ। ਹੁਣ ਕਿਹੜੇ ਲੈ ਹੋਣੀ ਆ ਨਾ,
ਉਹਦੇ ਸਿਆਲ ਦੇ ਕੱਪੜੇ ਵੀ ਰੱਖ ਹੋਣੇ ਆ।
ਹਾਂ, ਉਹੀ ਤਾਂ ਕਹਿ ਰਹੀ ਆ, ਉੱਥੇ ਕੁਛ ਹੋਰ।
ਹੁਣ ਕਿਹੜੇ ਟਕਾ ਹੋਣੀ ਵੀ ਉਹ ਰੱਖ ਹੋਣੀ ਲੈਣੀ।
ਭਾਈ ਪੇਟੀ ਦੀ ਪੈਕਿੰਗ।
ਜਿਵੇਂ ਜਿਹੜੀ ਨਹੀਂ ਕੋਟੀਆਂ ਹੁਣ ਜਿਵੇਂ ਚਾਹੀਦੀਆਂ, ਉਹ ਵੀ ਪੇਟੀ 'ਚ ਰੱਖਦੀ ਬੰਨ ਕੇ,
ਆਹੋ,
ਬਸ
ਬੈੱਡ 'ਚ
ਕੋਟੀ।
ਨਹੀਂ ਮਾਸੀ, ਪੇਟੀ ਚ ਆਏ ਆ ਨਾ, ਬੈੱਡ 'ਚ ਤਾਂ
ਜਗ੍ਹਾ ਹੋ ਜਾਂਦੀ ਆ।
ਮੇਰੀ ਗੱਲ ਸੁਣੋ, ਉਹ ਉਹਨਾਂ ਦਾ ਖਾਣ ਕਰ
ਖਾਲੀ ਪਿਆ ਇਹਦਾ, ਉਹ ਚ ਕੋਟੀ ਕੋਟੀਆਂ ਪਾਣੇ ਪੂਣੇ ਦਾ ਸਮਾਨ ਰੱਖ ਹੋ ਜਾਊਗਾ। ਇਹਦੇ ਚ ਚਾਦਰਾਂ ਚੂਦਰਾਂ ਹੀ ਠੀਕ ਹੈ।
ਪਤਾ ਨੀ ਕਿਆ ਕਹਿੰਦੀ ਹੈ।
ਹੂੰ,
ਹੁਣ ਜਿਹੜਾ ਹੁਣ ਨਵਾਂ ਲਿਆਉਣਾ, ਮੈਂ ਕਿਹਾ ਸਭ ਵਿੱਚ।
ਇਹਦੀ
ਮਾਸੀ ਉਹਨੂੰ ਛੱਡਿਆ ਸ਼ੁਭ ਨੂੰ ਸਕੂਲ?
ਹਾਂਜੀ, ਉਹ ਕਹਿੰਦੀ ਚੱਲੋ ਸਕੂਲ ਛੱਡ ਤਾਂ ਉਹਦਾ ਅੱਠ ਪੰਤਾਲੀ ਤੇ ਸਕੂਲ ਲੱਗਦਾ।
ਬੜੀ ਸਾਜਰੇ ਛੱਡਿਆ ਏ। ਹੁਣ ਲੱਗ ਗਈ ਹੁਣ ਹਨਾ, ਹੁਣ ਉਹਦਾ ਜੀ ਕਰਦਾ ਆਪ ਜਾਣੇ ਨੂੰ, ਹਨਾ ਜੀ?
ਹਾਂ, ਮੈਡਮ ਨਾਲ ਇੱਕ ਨਾਲ ਬਹੁਤ ਬਣਦੀ ਉਹਦੀ ਆਪਣੀ ਮੈਡਮ।
ਬਈ ਗੱਲਾਂ ਦੀਆਂ ਗੱਲਾਂ, ਮਾਸੀ ਜੀ ਸਾਡੀ ਵੀਡੀਓ ਵਿੱਚ ਰੌਣਕ ਠਾਲ ਦਿੰਦੀ ਆ ਕੇ।
ਹਾਂ, ਬਾਤਾਂ ਬਿਲਕੁਲ ਬਿਲਕੁਲ, ਹਾਂ ਸਹੀ ਗੱਲ ਆ।
ਹਾਂ।
ਮਾਸੀ ਬਗੈਰ ਵੀ ਵੀਡੀਓ ਅਧੂਰੀ ਓ ਆ।
ਸਹੀ ਗੱਲ ਆ, ਅਧੂਰੀ ਰਹਿ ਗਈ।
ਓਏ ਖੱਟੀ ਜਾਂਦਾ ਵਾ ਕੰਮ ਸੁਣਦੇ ਨਹੀਂ। ਇਹ ਕਿੱਥੇ ਗਏ?
ਉਹ ਤੇ ਮਾਸੀ ਜੀ ਬੈਠੇ ਚਾਹ ਪੀ ਰਹੇ।
ਮੈਂ ਕਿਹਾ ਤਾਂ ਦੇਖੋ ਵੀਡੀਓ 'ਚ ਮੈਨੂੰ ਫਲਾਈ ਜਾਂਦੇ ਆ, ਦੇਖਿਓ ਕਿਤੇ ਮੈਂ ਹੋਰ ਮੋਟੀ ਨਾ ਹੋ ਜਾਵਾਂ।
ਲੈ,
ਇਹਦਾ ਤੈ ਪੰਪ ਚ ਘੱਟ ਆਉਣਾ, ਤੂੰ ਦੇਖ ਕੇ ਕਿਹੜਾ ਘੱਟ ਆਉਣਾ।
ਮੈਂ ਪੰਪ ਦੇ ਘੱਟ ਤਾਂ ਹੀ ਤਾਂ ਆਉਂਦੀ ਆ, ਪਹਿਲੀ ਮੈਂ ਤਾਂ ਮਸੀ ਵਜਨ ਘਟਾਉਣ ਦੀ ਕੋਸ਼ਿਸ਼ ਕਰਦੀ ਹੁਣ।
ਫੇਰ ਠੀਕ ਹੈ।
ਬਈ ਪਚੱਤਰ ਕਿਲੋ ਵਜਨ ਮਸੀ ਘਟ ਹੋ ਘਟਿਆ ਸੱਤਰ ਦਾ।
ਨਹੀਂ ਨਹੀਂ,
ਪਚੱਤਰ ਕਿਲੋ ਘਟਿਆ, ਅਠੱਤਰ ਦਾ ਤਿੰਨ ਕੁ ਕਿਲੋ ਹੀ ਰਹਿ ਗਿਆ ਬਸ, ਤਿੰਨ ਕੁ ਕਿਲੋ ਹੀ ਰਹਿ ਗਿਆ ਬਸ, ਜ਼ਿਆਦਾ ਨਹੀਂ ਹੈਗਾ।
ਤਿੰਨ ਕਿਲੋ ਘਟਾਇਆ।
ਦੇਖੀ ਡੁੱਲ ਗਿਆ ਤਾਂ ਸਾਰਾ ਕੁਝ ਉੱਪਰ।
ਨਹੀਂ ਚਲੋ, ਵਜਨ ਭਾਵੇਂ ਵੱਧ ਜਾਵੇ ਜੀ, ਬੰਦਾ ਬਿਮਾਰ ਨਾ ਹੋਵੇ, ਵਜਨ ਦਾ ਕੋਈ ਗੱਲ ਨਹੀਂ ਜੇ।
ਹਾਂ ਹਾਂ
ਉਹ ਹੁਣ ਜਿਹੜੀ ਮੈਂ ਨੌ ਦਿਨ ਰੋਟੀ ਛੱਡੀ ਆ, ਉਹ ਤਿੰਨ ਕਿਲੋ ਵਜਨ ਟੁੱਟ ਗਿਆ।
ਹਾਂਜੀ ਹਾਂ, ਉਹੀ ਗੱਲ ਨਹੀਂ ਨਹੀਂ ਮੈਂ ਉਹੀ ਕਹਿੰਦਾ ਵੀ ਬਿਮਾਰ ਨਾ ਹੋਵੇ ਬੰਦਾ, ਵਜਨ ਭਾਵੇਂ ਦੋ ਤਿੰਨ ਕਿਲੋ ਇੱਧਰ ਉੱਧਰ ਹੋ ਜਾਂਦਾ, ਚਲੋ।
ਹਾਂ, ਉਹ ਸਰ ਜਾਂਦਾ।
ਹਾਂ, ਬਿਮਾਰ ਹੋ ਕੇ ਵਜਨ ਘਟਾਇਆ ਕਿਆ ਘਟਾਇਆ ਜੀ।
ਮੈਂ ਨਾ ਆਪਣੇ ਘਰ ਵਾਲੇ ਦੇ ਗਮ 'ਚ ਬਿਮਾਰ ਹੋ ਗਈ, ਉਹ ਬਿਮਾਰ ਤਾਂ
ਹਾਂ ਹਾਂ,
ਨਹੀਂ ਚਲੋ ਹੁਣ ਤਾਂ ਕਿਰਪਾ ਜੀ ਮਾਲਕ ਦੀ, ਹੁਣ ਤਾਂ ਠੀਕ ਆ ਜੀ।
ਹਨਾ।
ਐ
ਮੈਂ ਕਿਹਾ ਮੇਰਾ ਘਰ ਵਾਲਾ ਬਿਮਾਰ ਆ, ਉਹਦੇ ਕਰਕੇ ਫਿਰ ਮੈਂ ਵੀ ਬਿਮਾਰ ਹੋ ਗਈ।
ਨਾ ਨਾ ਠੀਕ ਆ ਹੁਣ ਤਾਂ।
ਹੁਣ ਤੱਕ ਅਹਿਮ ਹੋ ਗਈ ਮਾਸੀ ਤੇਰੀ ਕੰਮ।
ਆ ਲਿਆਂਦੀ ਭਾਈ ਮਾਤਾ ਨੇ ਰਜਾਈ, ਰਜਾਈ ਉਹ ਬਹੁਤ ਬੜੀ ਆ, ਇਹਦਾ ਤੈਂ ਲਾਉਣ ਸਿੱਧੀ ਜੀ ਕਰਕੇ ਤੈਂ ਲੱਗਣੀ ਇਹ ਸਾਰੀ।
ਉਹ ਵੀ ਰੱਖ ਦਈਏ। ਹੋਰ ਤੈਂ ਲੱਗ ਮੁੰਡਾ ਪਿਆ ਨਾ।
ਭੈਣ ਨੇ ਵਿਆਹ ਨੂੰ ਭੇਜਿਆ ਤਾਂ ਨਾਲ।
ਹਾਂ, ਉਹ ਵੀ ਆ
ਕੰਬਲ ਤਾਂ ਇੱਕ ਹੋਰ ਹੋਣਾ, ਉਹਦੀ ਥੋੜੀ ਜੀ।
ਬੜੀ।
ਐਨੇ ਉਹ ਰਜਾਈ ਭਰ ਦੇਣੀ ਤੁਹਾਡੀ ਅੱਧੀ ਤਾਂ। ਆ ਦੇਖ ਤਾਂ ਸਹੀ ਰਜਾਈ ਕੱਢੀ ਆ।
ਨਹੀਂ, ਇਹਦੇ ਵਿੱਚ ਨਾ ਤੈਂ ਲਾ ਕੇ ਨਾ ਕਬਰ ਆ, ਤੈਂ ਲਾ ਕੇ ਕਬਰ 'ਚ ਪਾ ਦੋ।
ਤੈ
ਆ ਦੇਖੋ ਆ ਇੱਕ।
ਹਾਂ,
ਇਹ ਨਹੀਂ ਕਬਰ ਇਹਦਾ, ਇਹ ਕੰਬਲ ਦਾ ਕਬਰ ਆ।
ਆ। ਹਾਂ।
ਇਹ ਨਹੀਂ ਹੈਗਾ।
ਕੰਬਲ ਦਾ ਏ।
ਆ ਮੈਂ ਦਰਵਾਜ਼ੇ ਵਿੱਚ
ਇਹਦਾ ਦਾ ਕਵਰ ਬੜਾ ਹੋਣਾ ਮੰਮੀ।
ਯਾਰ, ਕੱਪੜੇ ਹੋਰ ਰੱਖਿਆ, ਉਹ ਕੰਬਲ ਇਹਦਾ ਏ ਕਵਰ।
ਨਹੀਂ ਨਹੀਂ।
ਰੈੱਡ ਕਲਰ ਦਾ ਹੈਗਾ ਬੜਾ ਸਾਰਾ, ਉਹਦੇ ਵਿੱਚ ਅਸੀਂ ਤੈਂ ਲਾ ਕੇ ਰੱਖੀ ਤੀ, ਫਿਰ ਜਗ੍ਹਾ ਨਹੀਂ ਰੋਕਦੀ ਇੰਨੀ।
ਹਾਂ,
ਹੂੰ।
ਖੜ ਜਾ ਭਾਈ, ਖੜ ਜਾ।
ਨਹੀਂ ਤੇ ਇਹਨੇ ਸਾਰੀ ਚਾਦਰ ਤਾਂ ਇਹਨੇ ਫੜ ਲੈਣੀ।
ਉਧਰੇ ਨਾ ਹੋਵੇ ਕਿਤੇ ਬੈੱਡ 'ਚ ਨਹੀਂ ਪਿਆ ਜਸਮੀਨ, ਕਿਤੇ ਬੈੱਡ 'ਚ ਨਹੀਂ ਪਿਆ ਕੰਬਲ ਨਾ ਹਾਈਦਾ।
ਇਹਦਾ ਤਾਂ ਹਾਂ ਸਹੀ ਗੱਲ ਆ ਜੀ। ਦੇਖ ਕੇ ਆ ਤਾਂ ਕਵਰ।
ਆ ਤਾਂ ਨਹੀਂ।
ਜਾਂ ਨਿੱਕਾ ਦੀਦੀ ਨੂੰ,
ਹਾਂ, ਆਹ ਹੀ ਸ਼ਾਇਦ ਬੜਾ ਸਾਰਾ ਹੈ। ਇਹ ਵੀ ਨਹੀਂ, ਇਹ ਵੀ ਨਹੀਂ ਹੈਗਾ,
ਇਹ ਇਹ ਵੀ ਛੋਟਾ ਜਿਹਾ ਹੀ ਆ ਜੀ,
ਇਹ ਉਹਦਾ ਏ, ਦੂਏ ਉਹਦਾ ਕੰਬਲਾਂ ਦਾ ਏ।
ਉਹ ਤਾਂ ਨਿੱਕਾ ਦੀਦੀ ਨੂੰ ਕਹਿ ਦੇ, ਦੇਖ ਲੂੰਗੀ।
ਇਹ ਵੀ ਨਹੀਂ ਹੈਗਾ।
ਕਵਰ ਵਿੱਚ ਲੋਟ ਆਉਣੀ ਆ ਇਹ, ਬੜੀ ਬਹੁਤ ਆ ਰਜਾਈ।
ਨਾ, ਇਹ ਤਾਂ ਕਬਰ 'ਚ ਪਾਉਣੀ ਐ।
ਇਹ ਵਿੱਕੀ ਸਿੰਘ ਨੇ ਵੀ, ਮੈਂ ਯਾਰ ਵਿੱਕੀ ਸਿੰਘ ਨੇ ਮਸੀ ਤੈਂ ਲਾ ਕੇ ਵਿੱਚ ਰੱਖੀ ਸੀ।
ਹਾਂ ਜੀ ਹਾਂ, ਬੜੀ ਬਹੁਤ ਆ ਇਹ।
ਇਹ ਤਾਂ ਇੱਕਣੀ ਐ ਹੀ ਆ ਵੀ
ਗੱਲ ਆਏ ਨਾ।
ਐ ਆ ਨਾ, ਇਹ ਰਜਾਈਆਂ
ਰਜਾਈ ਇੱਕਣੀ ਐ।
ਐਕਣਾ ਹੀ ਆ ਮਾਸੀ ਜੀ। ਹਾਂ, ਆ ਵੀ ਇਸ ਤਰ੍ਹਾਂ ਹੀ
ਹੁੰਦੀਆਂ ਬੜੀਆਂ।
ਹੂੰ
ਆ ਵੀ ਇੱਕਣੀ ਜਿਹੜੀ ਉਹ ਲਈ ਆ ਕੱਲ ਪਰਸੋਂ।
ਜਿਹੜੀ ਪਾਪਾ ਜੀ ਨੇ ਲਈ ਆ ਵੀ ਐਕਣਾ ਦੀ ਉਹ
ਹਾਂ, ਇੱਕ ਰਜਾਈ ਹੋਰ ਹੋਊਗੀ, ਉਹ ਵੀ ਮ- ਜਿਹੜੀ ਇਹਦੀ ਨਾਨੀ ਨੇ ਦਿੱਤੀ, ਉਹ ਕਬਰ ਤੋਂ ਬਿਨਾਂ ਸੀ।
ਹੂੰ ਹੂੰ ਹੂੰ
ਛੋਟੀ ਤਾਂ ਹੈ।
ਆ ਭਾਈ ਆ ਜੀ ਇੱਕ ਬੜੀ
ਹਾਂ,
ਹਾਂ,
ਹੂੰ
ਨਹੀਂ, ਮੇਰੀ ਗੱਲ ਸੁਣੋ, ਇੱਧਰ ਨਾ ਲਾਓ,
ਛੋਟੀ ਤੈਂ ਲੱਗਣੀ ਮੈਂ ਲੱਗਣਾ।
ਜ਼ਿਆਦਾ
ਖੜ ਜਾ, ਖੜ ਜਾ, ਖੜ ਜਾ।
ਗ੍ਰੇ ਦੇ ਕਲਰ ਦੀ ਮਾਸੀ ਜੀ ਹੈ, ਮਾਸੀ ਜੀ ਗ੍ਰੇ ਦੇ ਕਲਰ ਦੀ ਹੈ।
ਅੱਧੀ ਅੱਧੀ ਮੋੜੋ। ਹਾਂ ਏਦਾਂ
ਹਾਂ,
ਆਹ ਪਈ ਆ ਖੁੰਝੇ ਤੇ ਉਹ
ਐ ਲਾਓ ਇਹਨੂੰ ਐ ਉੱਪਰ।
ਐਸੇ ਕਰਕੇ।
ਭਾਈ ਲੱਗੀ ਰਜਾਈ ਤੈਂ।
ਲੈ ਮੈਂ ਕੰਬਲ ਲਿਆ, ਲਿਆ ਮੈਂ ਦੇਖ ਕੇ।
ਦੇਖ ਲੈ, ਲਾਪਰੀ ਤੈਨੂੰ ਲਾਤੀ ਤੈ।
ਪੱਲੀ ਲਿਆਵਾਂ? ਨਹੀਂ, ਪੱਲੀ 'ਚ ਗੱਠ ਮਾਰ ਕੇ ਰੱਖ ਦੋ।
ਪੱਲੀ ਜਗ੍ਹਾ ਤਾਂ ਰੋਕਣ ਦੀ ਗੱਲ ਕਰਦੇ ਅਸੀਂ।
ਉਹ ਨਹੀਂ ਜੀ, ਪੱਲੀ 'ਚ ਪੰਡ ਬੰਨ ਦੇਣੀ।
ਮਾਸੀ, ਇੱਕੇ ਪਾਸੇ ਤਾਂ ਲਾ
ਲੈ ਪੰਡ ਚ ਕਿੱਥੇ
ਨਹੀਂ,
ਹੋ।
ਲੋਟ ਹੋਊਗਾ ਉਹ? ਉਹਦੇ ਚ ਆਣੇ ਲੋਟ ਆ ਕੰਬਲ ਵਿੱਚ ਆਏ ਵਾਣੇ।
ਦੋਏ ਪਾਸੇ ਤੇ ਲੱਗ ਕੇ ਲੱਗੂਗੀ ਬੁੱਗਾ,
ਹਾਂ, ਉਹ ਚ ਰੱਖ।
ਇਸ ਤਰ੍ਹਾਂ ਆਉਣਾ ਇਹਨੇ ਉਹਦੇ ਵਿੱਚ।
ਹੂੰ, ਹੁਣ ਆਈ ਲੋਟ। ਆਹ ਪੰਜੀਰੀ, ਪੰਜੀਰੀ ਵੀ ਵਿੱਚ ਰੱਖਣੀ ਆ?
ਵੈਸੇ ਦੇਖ ਲਓ ਨਾ, ਇਹਦੇ ਉੱਪਰ ਰੱਖੀ ਵੀ ਦੀ।
ਅੱਛਾ, ਉੱਪਰ ਰੱਖੀ ਵੀ ਦੀ, ਮੈਂ ਕਿਹਾ ਪਤਾ ਨਹੀਂ ਵਿੱਚੇ ਰੱਖਣੀ ਆ, ਫਿਰ ਬਣਾਈ ਦਾ ਕਿਆ ਫਾਇਦਾ, ਫਿਰ ਬਣਾਈ ਦਾ ਕਿਆ ਫਾਇਦਾ ਮਾਸੀ ਜੀ ਜੇ ਵਿੱਚੇ ਰੱਖ।
ਹਾਂ, ਤੁਸੀਂ ਉਧਰ ਖਾਣੇ ਦਾ ਕਿਆ।
ਜਿੰਦਾ ਲਾ ਕੇ ਵਿੱਚ।
ਐ ਬਸ। ਨਹੀਂ ਪੰਜੀਰੀ ਵਾਕਿਓ ਬਾਈ ਹੈ ਸਵਾਦ ਆ ਪੰਜੀਰੀ ਨੂੰ ਵਾਕਿਓ।
ਦੇਖੋ ਜੀ, ਸਾਡੇ ਕੱਪੜਿਆਂ ਦਾ ਗਾਹ ਕਿੱਕਣਾ ਪਿਆ।
ਮੈਨੂੰ ਲਾ ਹਿਸਾਬ ਨਾਲ ਘੋਲ ਹੀ ਹੈ ਨਾ, ਰਵਿੰਦਰ ਨੇ ਖਾ ਜਾਣੀ।
ਆ ਟੱਕਣ ਢੱਕਣ ਖੋਲੇ ਤੇ ਨਾ ਐ ਲਾਫਟਾਂ ਆਉਂਦੀਆਂ ਜੀ ਮੈਨੂੰ ਹੁਣ ਦੇਖ।
ਜੇ ਇਹਦੇ ਵਿੱਚ ਥੋੜਾ ਜਿਹਾ ਮੂੰਗੀ ਦਾ ਆਟਾ ਪਾਵੇ ਨਾ, ਹੋਰ ਠੰਡੀ ਠੰਡੀ ਬਹੁਤ ਵਧੀਆ ਸਮੈਲ ਆਉਂਦੀ, ਪਰ ਮੈਨੂੰ ਚੰਗਾ ਲੱਗਦਾ ਮੂੰਗੀ ਦਾ ਆਟਾ ਵਿੱਚ।
ਐ ਹੀ ਬਣਦੀ ਆ, ਕੋਈ ਨਹੀਂ ਪਾਉਂਦਾ ਮੂੰਗੀ ਦਾ ਆਟਾ।
ਕਈ ਪਾਉਂਦੇ ਆ ਨਾ।
ਪਰ ਨਾ ਮੈਂ ਤਾਂ ਜਿਹੜੀ ਖਾਧੀ ਤੇ ਉਹਦੇ ਵਿੱਚ ਤਾਂ ਦੀਦੀ ਨੇ ਆਈ ਕੁਛ ਪਾਇਆ ਤਾਂ ਮੈਂ ਸਾਂ ਕੇ ਸਮਾਨ ਘੱਟ ਪਵਾਇਆ।
ਨਹੀਂ, ਗੂੰਦ ਗਾਂ ਤਾਂ ਮਾਸੀ ਠੀਕ ਹੈ ਵੈਸੇ, ਇਤਨਾ ਸਰੀਰ ਦਾ ਜਿੱਕਣਾ ਹੁਣ ਆਪਰੇਸ਼ਨ ਹੋਏ ਵੇ ਨਾ, ਆਪਰੇਸ਼ਨਾਂ ਨੂੰ ਵਧੀਆ ਰਹਿੰਦੇ ਆ ਉਹ।
ਹੂੰ
ਕਮਰ ਕੱਸ ਜੀ ਉਹ ਕੌੜੀ ਕੌੜੀ ਜੀ ਲੱਗਦੀ ਆ,
ਹਾਂ, ਉਹ ਸਾਰਾ ਸਾਰਾ ਕੁਝ ਪਾਇਆ। ਨਹੀਂ, ਇਹਦੇ ਚ ਤਾਂ ਨਹੀਂ, ਦੇਖ ਲਓ ਕੜੱਤਣ ਲੱਗਦੀ ਤੁਹਾਨੂੰ ਜਮਾਂ ਵੀ।
ਥੋੜੀ ਜਿਹੀ ਲੱਗਦੀ ਮੈਨੂੰ, ਉਹ ਠੀਕ
ਅੱਛਾ ਜੀ।
ਮੈਨੂੰ ਲ- ਵਧੀਆ ਲੱਗਦੀ।
ਹੈ।
ਕੜਤਨ ਕਾਹਦੀ ਜੀ, ਮੈਨੂੰ ਤਾਂ ਲੱਗੀ ਨਹੀਂ।
ਉਹ ਕਮਰ ਕੱਸ ਹੁੰਦੀ ਨਾ ਥੋੜੀ ਜਿਹੀ ਕੜੱਤਣ ਪਰ ਹੁੰਦੀ ਆ ਉਹ, ਔਰ ਗੂੰਦ ਵੀ ਕੜੱਤਣ ਪਰੇ ਹੁੰਦੇ ਸਾਰੇ।
ਅੱਛਾ ਚਾ ਭਾਈ ਹੁਣ ਸਾਨੂੰ ਤਾਂ ਪਤਾ ਨਹੀਂ।
ਇਹਦੇ ਚ ਜਿਹੜਾ ਪੈਂਦਾ ਉਹੀ ਕੁਝ ਪੈਂਦਾ ਆ ਹੋਣਾ ਇੱਕ।
ਆਹਾ ਹੋਣਾ।
ਆਹ
ਹੂੰ, ਆਹ ਇਹ ਬੜਾ ਕੱਬ ਉਹ ਟੈਡੀ ਵੀ ਵਿੱਚ ਰੱਖਣਾ।
ਹੋਰ ਕਿਆ, ਹੁਣ ਕਿਆ ਕਰਨਾ?
ਆਹ ਉੱਤੇ ਰੱਖਦਾ।
ਹਾਂ ਚਲੋ ਬਈ, ਇਹਨੂੰ ਸਾਂਭ ਕੇ ਰੱਖ ਲਓ, ਅਗਲੇ ਸਾਲ ਟੈਡੀ ਡੇ ਵਾਲੇ ਦਿਨ ਇਹੀ ਕੱਢ ਲੂੰਗੇ।
ਹਜੇ ਨਹੀਂ ਰੱਖਣਾ ਬਾਹਰ ਇਹ।
ਹਾਂ, ਟੈਡੀ ਡੇ ਬਣਾ ਕੇ ਵਿੱਚ ਰੱਖ ਜਾ ਫਿਰ ਟੈਡੀ ਡੇ ਹਰ ਸਾਲ।
ਹੋਰ ਕਿਆ, ਅਗਲੇ ਸਾਲ ਤੋਂ ਉਸ ਵਾਰ ਕੇ ਡਰਾਈ ਕਲੀਨ ਕਰਾ ਕੇ ਫੇਰ ਇਹੀ ਦੇ ਦੂੰਗੇ।
ਹੋਰ ਕਿਆ।
ਹੋਰ ਦੇਖ ਲੈ ਜਸਮੀਨ, ਪੈਸੇ ਲਾਉਣ ਦਾ ਮਾਰਾ ਕਹਿੰਦਾ ਇਹ ਡਾਇਰੈਕਟਲੀ ਕਰਾ ਕੇ ਦੁਬਾਰਾ ਟੱਟੀ ਟੱਟੀ ਗਿਫਟ ਕਰ
ਲੈ ਹੁਣ
ਉਹ ਟੈਡੀ ਮੈਂ ਕਿਹਾ ਟੈਡੀ ਵਿੱਚ ਰੱਖ ਲੈਂਦੇ, ਅਗਲੇ ਸਾਲ ਡਰਾਈ ਕਲੀਨ ਕਰਾ ਕੇ ਫੇਰ ਇਹੀ ਦੇ ਦੇਣਾ, ਠੀਕ ਨੀ?
ਦੇਣਾ।
ਵੈਸੇ ਸਿਆਣੀ ਗੱਲ ਕੀਤੀ ਨਾ ਜਸਮੀਨ ਨੇ ਤੈਨੂੰ।
ਹਾਂ।
ਤੈਨੂੰ ਤਾਂ ਸਿਆਣੀ ਲੱਗਣੀ ਤੇਰੇ ਦਿਓਰ ਆ।
ਮੈਂ ਵੀ ਇਹੋ ਜਿਹੀ ਗੱਲ ਕਰਦੀ ਨਾ ਕਦੀ ਕਦੀ, ਸਿਆਣੀ ਗੱਲ ਆ ਇਹ।
ਸਿਆਣੀ ਸਿਆਣੀ ਗੱਲ ਸਿਆਣੀ ਹੋ ਆ।
ਨਹੀਂ, ਹੁਣ ਮੇਰੀ ਗੱਲ ਸੁਣ, ਇਹਦਾ ਵਿਚਾਰੇ ਦਾ ਬਾਹਰ ਪਏ ਦਾ ਕਿਆ ਹੋਆ।
ਨਾ ਸਾਨੂੰ ਤਾਂ ਕਦੇ ਤੇਰੇ ਚਾਚੇ ਉਹਨਾਂ ਨੇ ਦਿੱਤੇ ਨੀ ਟੈਡੀ ਨੇ।
ਮੈਨੂੰ ਪਸੰਦ ਆ।
ਆਹੋ, ਸਾਨੂੰ ਤਾਂ ਤੈਨੂੰ ਦੇ
ਸਾਨੂੰ ਤਾਂ ਨਹੀਂ ਦਿੱਤਾ ਅੱਜ ਤੱਕ।
ਤੇ
ਦਿੱਤਾ ਸੀਗਾ।
ਉਹ
ਮੈਨੂੰ ਲੱਤਾਂ ਚੜਦੀਆਂ ਕਾਤੇ ਆ?
ਇਹ ਤੂੰ ਕਰਮ ਵਾਲੀ ਆ।
ਲਾਗ ਰੱਖ ਦੇ
ਜਾਂਦੀਆਂ ਨਹੀਂ ਆ।
ਇਹ
ਤੂੰ ਜ਼ਿਆਦਾ ਕਰਮ ਵਾਲੀ ਐ।
ਮੂਹਰੇ ਰੱਖ ਦੇ।
ਤਾਂ ਕਰਕੇ ਕਹਿੰਦੇ ਤੂੰ ਕਰਮ ਵਾਲੀ ਹੈ, ਤੇਰੇ ਘਰ ਵਾਲੇ ਨੇ ਐ ਵੀ ਕਰਤਾ ਵੀ ਅਗਲੀ ਵਾਰ ਵੀ ਦੇਣਾ ਹੈ।
ਹਾਂ,
ਆਹੋ,
ਹੋਰ
ਭਾਵੇਂ ਭਾਵੇਂ ਆਹੀ ਕੱਢ ਕੇ ਦੇਣਾ ਤੈਨੂੰ ਅਗਲੀ ਵਾਰ ਵੀ, ਪਰ ਦੇਣਾ।
ਹਾਂ,
ਸਾਨੂੰ ਤਾਂ ਮਿਲੇ ਨਹੀਂ, ਸਾਨੂੰ ਤਾਂ ਆਪ ਨਹੀਂ ਅੱਜ ਤੱਕ ਕੁਝ ਵੀ ਮਿਲਿਆ ਨਹੀਂ।
ਜੇ ਇਹ ਨਹੀਂ
ਸਾਡੇ ਵਿਚਾਰੇ ਤੇ ਕੰਮ
ਗਾਲਾਂ ਜ਼ਰੂਰ ਮਿਲ ਜਾਂਦੀਆਂ। ਉਹ ਤਾਂ ਜਦ ਵੀ ਦੇਖੋ ਮੈਂ ਕਹਿੰਦੀ ਤਿੰਨ ਸੌ ਪੈਂਹਠ ਦਿਨ ਹੁੰਦਾ ਹੀ ਨਹੀਂ ਜਿਹੜੀ ਸਿੰਗੀ ਲੰਘੇ।
ਨਹੀਂ ਵਾਰ ਮਿਲਿਆ।
ਨਹੀਂ
ਉਹ ਪਹਿਲਾਂ ਤਾਂ ਬੰਦੇ ਗੱਲ ਹੀ ਗਾਲ ਨਾਲ ਕਰਦੇ ਹੁੰਦੇ ਸੀਗੇ।
ਬਾਈ ਹੁਣ ਮੈਂ ਨਿਕਲਣਾ ਹੀ ਨਿਕਲਣਾ ਵਿੱਚ ਵੜਦਾ ਮੈਂ ਗਈ।
ਹਾਂ ਨਹੀਂ
ਹੈ,
ਆ ਦੋ ਜਣੇ ਫੜ ਕੇ ਕੱਢ ਦੂੰ।
ਉਹ ਕੋਈ ਨਾ ਕੱਢ ਦਿੰਦੇ ਤੈਨੂੰ ਵੀ।
ਐਨੀ ਤਾਂ ਤੂੰ ਲੰਬੀ ਆ, ਕੱਢਣੀ ਵੀ ਕਿਹੜੀ ਸੌਖੀ ਆ ਬਾਹਰ।
ਬਈ ਜਦ ਮੈਂ ਪੇਟੀ ਚ ਵੜੀ ਵੀ ਨਿਕਲਣਾ ਬਹੁਤ ਔਖਾ ਹੈ।
ਆ ਰੱਖੀ ਮੈਂ।
ਮੈਂ ਨਿਕਲ ਜਾਂਦੀ ਤੇ ਪੁੱਤ, ਮੈਨੂੰ ਨਹੀਂ ਤਾਂ ਕੋਈ ਔਖਾ ਲੱਗਦਾ।
ਉਹ ਕੰਬਲ ਪਰ ਰੱਖ ਲਾ ਦੀਦੀ ਪੈਰ ਬਸ।
ਆ ਆ ਗਈ ਐ ਕਿਤੇ ਉਹ ਥੋੜੋ ਆਹੋ ਮਾੜੀ ਆ।
ਹਾਂ ਨਾ ਨਾ ਆਏ ਤਾਂ ਇਹ ਸਾਡੇ ਟੱਬਰ ਚੋਂ ਭਾਈ ਸੈਕਿੰਡ ਨੰਬਰ ਪਰ ਆ ਲੰਬਿਆਂ ਚ ਇਹ। ਪਹਿ- ਪਹਿਲੇ ਨੰਬਰ ਪਰ ਹੁਣ
ਆ ਮੰਮੀ ਟੈਡੀ ਕੱਢ ਪਹਿਲਾਂ।
ਤਾਂ ਹੀ ਤੈਨੂੰ ਕਿਹਾ ਵੀ ਆ
ਮੈਂ ਹੋ ਗਿਆ, ਪਹਿਲਾਂ ਮੈਨੂੰ ਪਹਿਲਾਂ ਦੀਦੀ ਨੂੰ ਕਹੇ ਕਰਦੇ ਤੇ
ਨਹੀਂ ਨਹੀਂ, ਪਹਿਲੇ ਨੰਬਰ ਤੇ ਕਮਲਜੀਤ ਭਾਜੀ।
ਨਹੀਂ, ਉਹ ਤਾਂ ਭਲਾ ਹੈਗਾ ਏ ਜਾਣੀ
ਸਾਡੇ ਘਰ ਵਿੱਚ ਤਾਂ ਇਹ
ਹਾਂ,
ਆਪਣੇ ਘਰ ਚੋਂ ਮਤਲਬ।
ਫੈਮਿਲੀ ਜੋ ਦੀਦੀ ਤੇ
ਇਹ ਆ।
ਹਾਂ
ਭਾਜੀ,
ਨਹੀਂ, ਸਭ ਤੇ ਲੰਬੇ ਸਾਡੇ ਮਾਮਾ ਜੀ ਤੇ।
ਹਾਂ, ਮਾਮਾ ਦਾ ਬਹੁਤ ਲੰਬਾ ਦਾ
ਉਹ ਜ਼ਿਆਦਾ ਲੰਬਾ ਤਾਂ ਉਹ ਸਭ ਨਾਲ ਤੇ। ਚੱਲ
ਇੱਕ ਕਮਲਜੀਤ ਹੋ ਗਿਆ, ਇੱਕ
ਮਾਮਾ, ਪਰ ਵਿਚਾਰਾ
ਬਸ
ਉਹ ਹੋ ਗਿਆ ਬੂਆ ਜੀ ਦਾ
ਸਾਡਾ
ਆ ਵੀ ਵਿੱਚੇ ਰੱਖਦੇ,
ਮੁੰਡਾ।
ਨਹੀਂ,
ਗੁਜ਼ਰ ਲਿਆ।
ਲੋੜ ਹੁੰਦਾ ਕੱਢੀ ਜਾਊਗਾ।
ਆਹੋ ਜਦ ਕੰਬਲ ਉਹ ਵੀ ਰੱਖ ਦੇ ਮੰਮੀ, ਦੂਆ ਵੀ ਜੇ ਰੱਖੂਗੇ ਜਾਂ ਰੱਖੋ ਉਹਨੂੰ।
ਕਿਹੜਾ
ਉਹ ਉਹਦੇ ਪਰਾਂ ਵੇਖ, ਫਿਰ ਉਹਦੇ ਵਿੱਚ ਪਾ ਦੇ।
ਹੋਰ
ਜੈਸਮੀਨ, ਇਹ ਜੈਸਮੀਨ
ਸਿਰ ਸਿਰ ਬਾਲਾ
ਬਾਈ ਦੇਖੋ ਹੁਣ
ਉਹ ਟੈ- ਟੈ- ਟੈਡੀ ਨੂੰ ਪਾਲਾ ਜੱਫੀ ਜੁੱਫੀ ਜੇ ਪਾਉਣੀ ਆ, ਅਗਲੇ ਸਾਲ ਨਿਕਲ ਲਾ ਉਹ।
ਕੋਈ ਨਹੀਂ, ਮੈਂ ਕਢਾ ਦੇਣਾ।
ਆ ਦੇਖੋ ਜੀ, ਹੁਣ ਜਾਈ ਐਨ ਪੇਟੀ ਸੈੱਟ ਹੋ ਗਈ।
ਕਹਿੰਦਾ ਹੀ ਮਾਸੀ ਜੀ। ਹਾਂ ਬਾਈ, ਹੁਣ ਦੇਖ ਲਾ
ਲੈ ਲਓ ਹੁਣ ਭਰਤੀ ਪੇਟੀ, ਸਮਾਨ ਕਿਆ ਭਰਤੀ ਲੈ
ਹੁਣ ਇੱਧਰਲੀ
ਅੱਛਾ, ਇੱਕ
ਲਓ।
ਉਹ ਟੈਡੀ ਦਾ ਮੂੰਹ, ਟੈਡੀ ਦਾ ਮੂੰਹ ਥੱਲੇ ਨੂੰ ਕਰਤਾ, ਇਹਦਾ ਸਾਹ ਘੁੱਟ ਜਾਣਾ ਸਾਲਿਆ ਦਾ ਸਾਹ ਨਾ ਘੁੱਟ ਜਾਵੇ ਇਹਦਾ।
ਸਾਈਡ ਜੈਸਮੀਨ ਜਿੰਨਾ ਜਿੰਨਾ ਕੱਢਿਆ ਤਾਂ ਉਨਾ ਹੀ ਹੋਰ ਪਾਤਾ। ਹਾਂ ਲੈ
ਗੈਲ ਬੱਚਾ ਵੀ ਵਿਚਾਰਾ।
ਹੁਣ ਇਹਨੂੰ ਆਕਸੀਜਨ ਲਾਉਣੀ ਆ।
ਉਹ ਨਹੀਂ, ਗੈਲ ਗੈਲ ਛੋਟਾ ਜਿਹਾ ਬੱਚਾ ਵੀ।
ਭਾਜੀ ਆਕਸੀਜਨ ਗਏ ਲੈ ਕੇ ਆਏ ਪੁੱਛ ਲੈ ਇਹਨੂੰ।
ਰਵਿੰਦਰ ਦੀਆਂ ਗੱਲਾਂ
ਨਹੀਂ ਬਾਈ, ਥੱਲੇ ਨੂੰ ਮੂੰਹ ਘਮਾਤਾ, ਬੱਚੇ ਦਾ ਵੀ ਸਾਹ ਘੁੱਟ ਜਾਣਾ ਵਿਚਾਰੇ ਦਾ।
ਬਈ ਹੋਰ ਰਹਿ ਤਾਂ ਗਿਆ ਨਹੀਂ, ਜੇ ਹੋਇਆ ਫਿਰ ਬਾਅਦ ਚ ਰੱਖ ਦੂੰਗੀ।
ਹਾਂ, ਏਦਾਂ ਰੱਖੋ ਇਹਨੂੰ।
ਹੁਣ ਪੇਟੀ ਚ ਮੋਹਰਾ ਕਰ ਦੋ ਉੱਪਰ, ਸੌਖਾ ਸਵਾਦ ਨਹੀਂ ਇਹਨੂੰ।
ਮੈਂ ਆਪ ਕਹਿੰਦੀ ਸੀ ਐਨੇ ਦਿਨ ਤੇ ਦੇਖ ਲਈ, ਮੈਂ ਕਿਹਾ ਸਮਾਨ ਸੈੱਟ ਕਰਾਂ, ਹੁਣ ਕੱਲੀ ਤਾਂ ਹੁੰਦਾ ਨਹੀਂ ਆ।
ਹੂੰ
ਸਹੀ ਗੱਲ ਆ
ਹੁਣ ਇਹ ਕਹਿੰਦੀ ਮੰਮੀ ਪਹਿਲਾਂ ਚੱਲ ਸਮਾਨ ਸੈੱਟ ਕਰਾ ਮੈਂ ਤੇਰਾ, ਢੇਰ ਲੱਗੇ ਪਈ ਆ, ਅਗਲਾ
ਹਾਂ,
ਬਾਈ,
ਕਹਿੰਦਾ
ਮੰਮੀ ਰਾਤ
ਧੀਆਂ ਤਾਂ
ਕਿੱਥੇ ਗਈ।
ਕੱਲੀ ਨਹੀਂ।
ਸਾਰਾ ਕੁਝ ਕਰਦੀਆਂ ਨਹੀਂ ਐ।
ਹੋਰ ਮੈਂ ਫਿਰ ਮੈਂ
ਨਾ ਨਾ।
ਉਹ ਐ ਫੇਰ ਇਹਨਾਂ ਨੇ ਕੱਲੀਆਂ ਲਟਕੀ ਜਾਣਾ ਉਰੇ। ਚੱਲ ਹੁਣ ਆਏ ਜੋ ਹੁਣ
ਹੂੰ
ਤੇ ਹੁਣ ਇਹਦੇ ਵੀ ਨਹੀਂ ਕਹਿ ਸਕਦੀ, ਉਹ ਵੀ ਬਿਮਾਰ ਹੈ, ਹੁਣ ਕਹਾਂ ਵੀ ਕਿਹਨੂੰ।
ਲਾਹਾ ਤਾਂ ਲੈ ਲਓ। ਜਿਹਦਾ ਹੀ ਆਪਰੇਸ਼ਨ ਹੋਇਆ ਵਾ ਉਹ ਵੀ ਹੱਥ 'ਚ ਸੂਈ ਲੱਗੀ ਵੀ।
ਹੁਣ ਤੁਸੀਂ ਤੁਹਾਡੇ ਸੈੱਲ ਠੀਕ ਆ?
ਕਿੱਥੇ ਠੀਕ ਹੈ?
ਆ ਮੇਰੇ ਤਾਂ ਚੱਲੀ ਜਾਣੇ ਆ, ਮੈਂ ਤਾਂ ਪੁੱਛਦੀ ਹੋਣੀ, ਦੇਖਦੀ ਹੋਣੀ ਸੈੱਲਾਂ ਨੂੰ ਚੱਲੀ ਜਾਣੀ, ਜੇ ਦੇਖਿਆ ਮਾੜੀ ਜਿਹੀ
ਮੰਮੀ ਦਾ ਵਿਚਾਰੀ ਫੇਰ ਵੀ ਧੱਕਾ ਬਹੁਤ ਲਾਉਂਦੀ।
ਮੰਮੀ ਤੇ ਵਿਚਾਰੀ ਪੁਰਾਣੀ ਗੱਡੀ ਵਾਂਗੂ ਧੱਕਾ ਲਾਉਂਦੀ ਫਿਰਦੀ ਆਪਣੇ ਫਿਰ।
ਬਿਮਾਰ। ਹਾਂ,
ਨਹੀਂ, ਫੇਰ ਵੀ ਨਾ ਜ਼ਿਆਦਾ ਜੇ ਇਗਨੋਰ ਕਰਦੇ ਆ, ਫਿਰ ਜ਼ਿਆਦਾ ਬਿਮਾਰੀ ਫੈਲਦੀ ਆ।
ਨਹੀਂ, ਹੁਣ ਤਾਂ ਪਾ ਕੇ ਲਿਆਉਂਗੇ।
ਨਹੀਂ ਨਹੀਂ, ਹੁਣ
ਐ ਆ ਵੀ ਨਾਰੀਅਲ ਪਾਣੀ ਆ ਪਿਲਾਓ, ਨਾਲ ਇਹਨਾਂ ਨੂੰ ਗਿੱਲ ਡਾਕਟਰ ਨੂੰ ਦਿਖਾਓ।
ਹਾਂਜੀ, ਹਾਂ ਹਾਂ ਹਾਂ, ਅੱਜ ਲੈ ਕੇ ਜਾਊਂਗਾ ਜੀ ਮੰਮੀ ਨੂੰ ਵੀ।
ਹਾਂ, ਗਿੱਲ ਡਾਕਟਰ ਕਿਹਾ ਤੇ ਡਾਕਟਰ ਦੇਖਦੇ ਹਾਂ।
ਜੈਸਮੀਨ ਨੂੰ ਜਿਹੜੇ ਪਿਉਣੇ ਨੇ ਹੁੰਦੇ ਆ, ਮੰਮੀ ਨੂੰ ਪਲਾਈ ਜਾਂਦੇ, ਹੁਣ ਇਹਨਾਂ ਲਿਆਉਣੇ ਬੰਦ ਕਰ ਦਿੱਤੇ, ਮੰਮੀ ਵੀ
ਨਹੀਂ, ਗਿੱਲ ਡਾਕਟਰ ਹੈ ਵੈਸੇ ਵਧੀਆ ਹੀ। ਮੈਂ ਵੀ
ਨਾ ਰਵਿੰਦਰ, ਲਿਆਇਆ ਕਰ ਮੰਮੀ ਨੂੰ ਵੀ।
ਨਹੀਂ ਨਹੀਂ, ਉਹ ਨਹੀਂ ਨਹੀਂ, ਲਿਆਉਂਗਾ ਜੀ ਅੱਜ। ਕੱਲ ਤਾਂ ਮੇਰੀ ਦਿਹਾੜੀ ਉਧਰੇ ਲੰਘ ਗਈ।
ਐ ਆ ਵੀ ਸੈੱਲ ਇਹਨਾਂ ਦੇ ਪੂਰੇ ਹੋਣੇ ਚਾਹੀਦੇ ਆ।
ਨਹੀਂ, ਮੈਂ ਵੀ ਦਵਾਈ ਇੰਨੀ ਖਾ ਲਈ ਤੇ ਦੇ ਲੈਣਾ ਮੇਰੇ ਨੂੰ ਕਿਤੇ ਵੀ ਆਰਾਮ ਨਹੀਂ ਤਾਂ ਆਉਂਦਾ।
ਇਹ ਮੇਰੇ ਵਧੇ ਵੇ ਆ, ਵਧੇ ਵੇ ਮੇਰੇ
ਬਹੁਤ ਜਗ੍ਹਾ ਘੁੰਮ ਲਈ ਤੇ ਮੈਂ ਗਿੱਲ ਡਾਕਟਰ ਕੋਲੇ ਆਈ ਤੀ, ਉਰੇ
ਆਵੇ ਆਈ ਤਾਂ ਤੇਰੀ
ਹੂੰ
ਤਾਂ ਦਵਾਈ ਜਦੇ ਲੱਗ ਜਾਂਦੀ ਹੁਣ ਮੈਨੂੰ।
ਕੁੱਟ ਵੀ ਸਿੱਟਣੇ ਵਾਲੀ ਹੋ ਗਈ।
ਹੂੰ ਹੂੰ ਹੂੰ
ਸਾਰਾ ਕੁਝ ਸਿੱਟਣੀ ਆਈ ਹੋਇਆ ਵਾ।
ਮੰਮੀ ਸਾਡੀ ਨਾ,
ਮੰਮੀ ਵੀ ਤਾਂ ਪੁਰਾਣੀ ਹੋ ਗਈ ਨਾ, ਸਿੱਟ ਦੋ।
ਕਿਆ ਸੁੱਟਣਾ?
ਨਹੀਂ, ਆ ਟੁੱਟ ਗਈ ਪੁਰਾਣੀ ਚੱਪਲ ਆ, ਮੰਮੀ ਇਹਨੂੰ ਵੀ ਸਾਂਭ ਸਾਂਭ ਕੇ ਰੱਖੀ ਜਾਂਦੀ।
ਦੇਖੀ ਚੱਪਲਾਂ ਜੇ
ਉਹ ਬਾਈ ਮਾੜਾ ਟਾਈਮ ਦੇਖਿਆ ਵਾ।
ਮੰਮੀ ਕਹੂਗੀ
ਨਹੀਂ
ਬਾਈ, ਬਹੁਤ ਔਖਾ ਟਾਈਮ
ਹਾਂ, ਹੋਰ
ਕਿਆ ਹੋਇਆ?
ਦੇਖਿਆ ਵਾ, ਤੁਹਾਨੂੰ ਪਤਾ ਆ।
ਕਿਆ, ਉਈਓ ਥੋੜੀ ਚੱਕ ਚੱਕ ਸਿੱਟੀ ਜਾਣਾ ਸਾਰਾ ਸਮਾਨ।
ਇਹ ਹੁਣ ਮੰਮੀ ਦਾ ਚੰਗਾ ਟਾਈਮ ਆਇਆ, ਹੁਣ ਚੰਗੀਆਂ ਚੀਜ਼ਾਂ ਪਾਉਣ ਦੇਣੀਆਂ ਕਿ ਨਹੀਂ?
ਨਹੀਂ, ਫੇਰ ਜੇ ਹੁਣ ਠੀਕ ਆ ਸਰਦਾ ਸਾਰ ਲੋ।
ਮੇਰੀ ਗੱਲ ਸੁਣ, ਜਿਹੜੀ ਹੁਣ ਆਦਤ ਪਈ ਵੀ ਇਹ ਚੀਜ਼ ਸਾਂਭ ਕੇ ਰੱਖਣੀ ਦੀ, ਉਹ ਤਾਂ ਨਹੀਂ ਜਾਣੀ।
ਸਰਦਾ ਕਿੱਥੇ ਆ ਤੇ
ਬਈ ਜੇ ਜ਼ਿਆਦਾ ਜ਼ਿਆਦਾ ਟੁੱਟ ਜਾਂਦੀ ਆ ਫਿਰ ਮੈਂ ਤਾਂ ਤਾਂ ਸਿੱਟਦੀ ਆ, ਨਹੀਂ ਤਾਂ
ਮਾਸੀ ਜੀ, ਨਹੀਂ ਨਹੀਂ
ਹਾਂ, ਉਹੀ ਗੱਲ।
ਸਿੱਟਣੀ ਹੁੰਦੀ।
ਮਾਸੀ ਜੀ, ਮੇਰੀ ਗੱਲ ਸੁਣੋ, ਚੁੱਪ ਲਾ ਆਪਣੀ। ਮੰਮੀ ਨੇ ਇੱਕ ਜੁੱਤੀ ਇੱਕ ਦਿਨ ਰੋਪੜੋਂ ਪਾ ਕੇ ਗਈ, ਤਲਾ ਹੇਠਾਂ ਤੇ ਅਲੱਗ ਹੋ ਗਿਆ, ਜੁੱਤੀ ਉੱਪਰ ਤੇ ਅਲੱਗ ਹੋ ਗਈ। ਮੰਮੀ ਕਹੀ ਜਾਵੇ,
ਮੈਂ ਪਤਾ ਸਾਲ ਸਾਹਿਬ ਨੂੰ ਪੱਕ ਗਈ, ਮੇਰੇ ਵਿਆਹ ਵਾਲੀ ਜੁੱਤੀ ਪਈ ਤੀ, ਮੰਮੀ ਕਿਆ ਕਹਿੰਦੀ ਸੀ?
ਨਹੀਂ, ਮੰਮੀ ਕਹੀ ਜਾਵੇ ਜੀ, ਮੰਮੀ ਕਹੀ ਜਾਵੇ ਲਾਪੇ ਜੁ- ਮੰਮੀ ਕਹੀ ਜਾਵੇ ਨਾ ਸਿੱਟੀ ਨੇ, ਮੈਂ ਸਰੋਂ ਮੈਂ ਕਰ ਜਾ, ਮੈਂ ਇੱਕ ਮੈਂ ਪਰਾਂ ਨੂੰ ਮਾਰੀ ਪਕਾ ਕੇ ਉੱਧਰ ਨੂੰ ਮਾਰੀ, ਮੈਂ ਟੋਟੀ ਜਾਉ।
ਮੰਮੀ ਉਹ ਵੀ ਨਹੀਂ ਸੁੱਟਣ ਦਿੰਦੀ, ਕਹਿੰਦੀ ਮੈਂ ਇਹ ਵੀ ਜੋੜ ਲੈਣੀ।
ਆ ਦੂਈ ਵਾਰ ਗਈ, ਪਤਾ ਨੀ ਕਿੱਥੇ ਕਿੱਥੇ ਗਈ ਤੇ ਮੀਤ ਕੋਲ,
ਪਿੰਡ 'ਚ
ਮੰਮੀ ਫੇਰ
ਪਿੰਡ
ਉਹ
ਦੇਖਣ ਗਈ ਹੈ।
ਨਹੀਂ ਦੀਦੀ ਕੋਲ।
ਉਹ ਪਤਾ,
ਮੀਤ ਕੋਲ, ਉਹਦਾ ਫੇਰ ਥੱਲੇ ਉਖੜ ਗਿਆ। ਮੈਂ ਕਿਹਾ ਹੁਣ ਦੱਸ ਇਹ ਵੀ ਸਿੱਟ ਦੋ।
ਹਾਂ, ਉਹ ਨਹੀਂ ਪਤਾ ਕਿਆ ਗੱਲ ਆ, ਇਹ ਜਿਹੜੀ ਲੈਦਰ ਵਾਲੀ, ਮੇਰੇ ਗੱਲ ਵੀ ਹੋਇਆ ਇੱਕ ਵਾਰ ਇਦਾਂ ਹੀ। ਮੈਂ ਨਾ ਜੀ ਨਵੀਂ ਜੁੱਤੀ ਲਈ ਤੀ ਮਾਸੀ ਜੀ, ਨਵੀਂ ਜੁੱਤੀ ਲਈ ਵੀ ਇੱਕ ਦੋ ਵਾਰ ਪਾਈ ਤੀ ਬਸ। ਉਹ ਇਹ ਜਿਹੜਾ ਇਹਦਾ ਉਹ ਹੁੰਦਾ ਨਾ ਲੈਦਰ ਹੁੰਦਾ, ਇਹ ਮਤਲਬ ਸੁੱਕ ਜਾਂਦਾ ਜੇ ਪਿਆ ਰਹੇ।
ਅਸੀਂ ਉੱਥੇ ਗਏ ਤੇ
ਜ਼ਿਆਦਾ ਦੇਰ ਪਈ ਜੁੱਤੀ ਵੀ ਖਰਾਬ ਹੁੰਦੀ।
ਹਾਂਜੀ ਹਾਂ, ਮੈਂ ਨਵੀਂ ਜੁੱਤੀ ਪਾ ਕੇ ਗਿਆ ਰਿਸ਼ਤੇਦਾਰੀ 'ਚ, ਆਹੀ ਕੰਮ ਮੇਰੇ ਗਿਆ, ਉਹਦਾ ਥੱਲਾ ਜਿਹਾ ਉਖੜ ਗਿਆ ਜੀ ਸਾਲੀ ਦਾ ਜੁੱਤੀ ਦਾ।
ਮੈਂ ਵੀ ਤਾਂ ਉਹੀ ਕਹਿੰਦੀ ਆ ਵੀ ਮੈਂ ਵਿਆਹ
ਮੇਰੇ ਮੰਗੜੇ ਨੂੰ ਇਹ ਜੁੱਤੀ ਚੱਕ ਲਈ ਕਿਸੇ ਨੇ,
ਖੜੇ ਪੈਰੇ ਨਾ ਨਵੀਂ,
ਮੇਰੇ ਮੰਗੜੇ ਨੂੰ ਇਹ ਜੁੱਤੀ ਗਈ।
ਚੇਂਜ ਹੋ ਗਈ।
ਹਾਂ
ਖੜੇ ਪੈਰੇ ਨਾ ਨਵੀਂ ਜੁੱਤੀ ਲਈ ਉੱਥੇ ਤੇ ਅਸੀਂ ਚੰਡੀਗੜ੍ਹ ਤੇ, ਤਾਂ ਉਹਨਾਂ ਦੇ ਘਰ ਪਹੁੰਚੇ ਮਾਮੇ ਨਾਲ ਦੇ।
ਹਾਂ, ਜਦੇ ਜੁੱਤੀ ਪਹਿਲਾਂ ਜੁੱਤੀ ਲਈ
ਹੋਰ ਕਿਹੜਾ ਉਹ ਤਾਂ, ਉਹ ਕਿੱਥੇ ਗਏ ਤੇ ਆਪਾਂ?
ਉਹ ਜਦ ਉਹ ਕਿਰਾਏ ਕਿਤੇ ਹੋਰ ਪਾਸੇ ਰਹਿੰਦੇ ਤੇ ਹਨਾ।
ਇੱਕ ਗੱਲ ਹੋਰ, ਕੱਲ ਕੁੜੀ ਦਾ ਜਨਮ ਦਿਨ ਆ।
ਡੱਡੂ ਮਾਜਰਾ। ਨਾ ਨਾ, ਡੱਡੂ ਮਾਜਰਾ ਨਹੀਂ ਦਾ ਉਹ, ਹੋਰ ਤਾਂ ਭਲਾ ਜਾ ਉਹ।
ਨਹੀਂ, ਡੱਡੂ ਮਾਜਰਾ ਨਹੀਂ ਤਾਂ ਹੋਰ ਕਿਤੇ ਤੇ। ਹਾਂ ਹਾਂਜੀ ਹਾਂ,
ਰਵਿੰਦਰ ਸੁਣਦਾ ਹੀ ਨਹੀਂ। ਕੱਲ ਕੁੜੀ ਦਾ ਜਨਮ ਦਿਨ ਆ, ਬੱਬਰ ਸ਼ਾਇਦ ਠੀਕ ਨਹੀਂ।
ਬੱਬਰ ਸ਼ੇਰ ਸਾਡਾ ਡਾਊਨ ਹੋਇਆ ਵਾ ਅੱਜ ਇਹਨੂੰ ਕੱਲ ਨੂੰ।
ਇੱਕ ਟੀਕਾ ਬੱਧਾ ਲਵਾ ਦੇਣਾ ਸੀ।
ਭਾਈ ਠੀਕ ਆਏ ਕਰੀਏ ਅੱਜ ਦੋ ਬੋਤਲਾਂ
ਉਹ ਕਹਿੰਦਾ ਨੱਟ।
ਠੀਕ ਹੋ ਜਾ ਇਹ ਜੈਸਮੀਨ, ਜੈਸਮੀਨ ਠੀਕ ਹੋ ਜਾ ਤਾਂ ਫੇਵਰਟ ਕੇਕ ਮਿਲ।
ਪੀਣ ਨੂੰ ਵੀ ਇੱਕ ਬੋਤਲ।
ਨਹੀਂ ਨਹੀਂ, ਮੈਂ
ਦਿਲ ਨਹੀਂ ਕਰਦਾ ਮੇਰਾ ਮਨਾਉਣ ਨੂੰ, ਨਹੀਂ ਦਿਲ ਕਰਦਾ। ਪੁੱਛ ਲਓ, ਤਿੰਨ ਦਿਨਾਂ ਦਾ ਗਾਹ ਪੈ ਰਿਹਾ ਸਾਡਾ। ਮੈਂ ਕਿਹਾ ਮੇਰਾ ਦਿਲ ਨਹੀਂ।
ਇਹ ਕਹਿੰਦੀ ਮਨਾਉਣਾ ਨਹੀਂ।
ਐ ਕਰੀ ਤੂੰ ਤੂੰ ਕੱਟ ਕੇ ਬਸ ਨਾ ਬਹਿ ਜੀ, ਅਸੀਂ ਖਾ ਲੂਗੇ।
ਵੀ
ਨਹੀਂ ਦਿਲ ਕਰਦਾ ਦੇਖ ਕੇ ਆਪਾਂ ਛੱਡਦੀ
ਨਹੀਂ। ਹੋਰ ਰਹਿ ਗਈ ਆ।
ਐ ਕਰਿਓ, ਦੋ ਤਿੰਨ ਬੋਤਲਾਂ ਤੇ ਲਵਾ ਕੇ ਨਾ ਇੱਕ ਬੋਤਲ ਇਹਦੇ ਮੂੰਹ 'ਚ ਪਾਇਓ।
ਨਾ ਸੁਬਾ ਸ਼ਾਮ ਟੀਕਾ ਲੱਗਣਾ ਤੇ ਸ਼ਾਮ ਨੂੰ ਵੀ ਲੱਗਣਾ, ਹੁਣ ਸੁਬਾ ਵੀ ਲੱਗਣਾ।
ਹਾਂ, ਫਿਰ ਕਾਇਮ ਹੋ ਜਾਣਾ।
ਉਹ ਤਾਂ ਲੱਗ ਜਾਣੀ ਆ। ਇਹਨੂੰ ਠੰਡੇ ਦੀ ਬੋਤਲ ਪਿਲਾ ਦੇ ਜ਼ਿਆਦਾ ਥੋੜੀ ਜਿਹੀ।
ਠੰਡਾ ਦਾ ਪੀਂਦੀ ਓ ਨਹੀਂ।
ਮਾਜਾ।
ਹਾਂ, ਮਾਝਾ ਪੀ ਲੈਂਦੀ।
ਵੀ ਪੀਂਦੀ ਆ। ਪਿਲਾ ਦੇ ਭਾਈ, ਇਹ ਠੀਕ ਹੋ ਜੂ ਕੇਕ ਦੇ ਟਾਈਮ।
ਹੂੰ
ਹੁਣ ਤਾਂ ਉਹ ਵੀ ਨਹੀਂ ਪੀਂਦੀ, ਇਹਨੂੰ ਪਤਾ ਨਹੀਂ ਕਿਆ ਹੋ ਗਿਆ, ਉਹ ਵੀ ਨਹੀਂ ਸਵਾਦ ਲੱਗਦਾ ਇਹਨੂੰ ਕਹਿੰਦੀ ਹੁਣ।
ਉਹ ਕੋਈ ਨਾ, ਹੋ ਜਾਣਾ ਠੀਕ ਆ। ਪੰਜੀਰੀ ਖਾ ਲਾ। ਲੈ ਮੂੰਹ ਦੇਖ ਲੈ ਕਿੱਦਾਂ ਕਮਾਉਂਦੀ।
ਆਲੂ ਵਾਲੇ ਪਰੌਂਠੇ ਖਾ ਲਾ।
ਆ ਪਰੌਂਠਿਆਂ ਨੂੰ ਖੋ ਜਾ ਪਰੌਂਠਿਆਂ।
ਕੱਲ ਨੂੰ ਅਸੀਂ ਆਲੂ ਵਾਲੇ ਪਰੌਂਠੇ ਦਾ ਹੀ ਕੇਕ ਬਣਾ ਲਾਂਗੇ।
ਹਾਂ ਠੀਕ ਆ, ਉਹ ਖਾ ਜਿੰਨਾ ਖਾਣਾ।
ਆਲੂ ਵਾਲੇ ਪਰੌਂਠਿਆਂ ਦਾ ਹੀ ਕੇਕ ਬਣਾ ਲਾ, ਗੱਬੇ ਤੇ ਕੱਟ।
ਹਾਂ ਆਹੋ, ਇਹ ਵੀ ਗੱਲ
ਚੱਕ ਕੇ ਖਾ ਲਾਂਗੇ।
ਰੱਜ ਕੇ ਖਾ ਲਈ ਜਿੰਨਾ ਖਾਣਾ, ਜੇ ਬਚ ਗਿਆ ਤਾਂ ਸਾਨੂੰ ਦੇ ਦੀ।
ਹੈ ਮਾਸੀ?
ਇਹ ਵੀ ਗੱਲ ਠੀਕ।
ਕਰੂੰਗੇ ਨਾ, ਇੱਕ ਪਰੌਂਠਾ, ਇੱਕ ਤੈਂ ਦਹੀਂ ਦੀ, ਇੱਕ
ਹਾਂ, ਫਿਰ ਅਸੀਂ ਤਾਂ ਹੀ ਖਾਉਂਗੀਆਂ ਸੀ।
ਤਾਂ ਕੇਕ ਬਣ ਗਿਆ ਫਿਰ।
ਕੇਕ ਹੀ ਬਣ ਗਿਆ, ਸਹੀ ਗੱਲ।
ਏਦਾਂ ਬਣਾਉਂਗੇ।
ਹਾਂ।
ਨਹੀਂ ਭਾਈ, ਗੱਟੂ ਜਿਹਾ ਲਿਆ ਕਰਦੇ ਦੋ ਜਿਹੜਾ ਛੋਟਾ।
ਕਿਹੜਾ ਗੱਟੂ?
ਉਹ ਹੁੰਦਾ ਹੈ ਜਨਾਨੀ ਵਾਲਾ, ਕਿਆ ਕਹਿੰਦੇ ਉਹਨੂੰ, ਸੌਂਫ ਜੇ ਦਾ ਬਣਦਾ।
ਹੈ?
ਕਿਆ?
ਸੌਂਫ ਜੀ ਹਰੀ ਜੀ।
ਪਹਿਲੇ ਖਿਆਲ ਤਾਂ ਕਰਨਾ ਤਾਂ ਕਿਆ ਤਾਂ।
ਉਹ ਜਿਹੜੀ ਦੂਈ ਹੁੰਦੀ ਆ ਉਹ ਗੱਟੂ ਜਿਹੀ ਵਾਲੀ ਛੋਟੀ।
ਕਿੱਥੇ ਵਰਤ ਹੁੰਦਾ ਪਾਪਾ ਜੀ, ਵਰਤ ਕਿੱਥੇ ਹੁੰਦਾ?
ਗੱਟੀ ਜੀ।
ਗੱਟੀ।
ਉਹ ਫੌਜੀਆਂ ਤੇ ਮਿਲਦੀ ਆ ਉਹ।
ਫੌਜੀਆਂ ਤੇ।
ਪਤਾ ਨਹੀਂ ਕਿਆ ਹੁੰਦਾ ਉਹ।
ਹੁਣ ਫੌਜੀ ਲੱਭੋ ਪਹਿਲਾਂ ਕਿੱਥੇ।
ਬਸ ਪਾਪਾ ਜੀ।
ਦੀ ਲੋੜ ਨਹੀਂ ਦੱਸੀ।
ਰਿੰਕੂ ਜੀ ਨੂੰ ਫੋਨ ਕਰੋ।
ਨਵੀਂ ਟੈਨਸ਼ਨ ਪੈ ਗਈ, ਫੌਜੀ ਲੱਭਣਾ।
ਰਿੰਕੂ ਜੀ ਨੂੰ ਫੋਨ ਕਰੋ ਨਾ, ਰਿੰਕੂ ਜੀ
ਉਹ ਤਾਂ ਉਹ ਤਾਂ ਨਵਾਂ ਫੌਜੀ ਆ, ਉਹ ਤਾਂ ਪੁਰਾਣੇ ਫੌਜੀਆਂ ਨੂੰ ਪਤਾ ਹੋਊ।
ਨਹੀਂ ਬੀਬੀ ਸਿੰਘ, ਤੁਹਾਨੂੰ ਪਤਾ ਜਨਾਨੀ ਵਾਲਾ ਗੱਟੂ ਜਿਹਾ?
ਆ ਤਾਂ ਨਵੀਂ ਸਿਆਪਾ ਛੇੜਤਾ ਪਾਪਾ ਜੀ।
ਠੀਕ ਹੋ ਜਾਣਾ ਨਾ।
ਪਤਾ ਤਾਂ ਲੱਗੇ ਹੈ ਕਿਆ ਚੀਜ਼ ਆ।
ਆਪਣੇ ਪਿਊਸ ਨੂੰ ਪੁੱਛੋ, ਪਿਊਸ ਨੂੰ ਕਹੋ ਵੀ ਗੱਟੂ ਕਿਆ ਹੁੰਦਾ।
ਕਿਹੜਾ ਗੱਟੂ?
ਦੱਸਿਓ ਜਨਾਨੀ ਵਾਲਾ।
ਇਹਦਾ ਭਾਈ ਗੱਟੂ ਨੇ ਅਲਝਾ ਤੇ ਪਾਪਾ ਜੀ ਉਹ ਪੰਗਾ ਦਾ ਛੇੜਤਾ, ਉਹ ਪਤਾ ਤੁਹਾਨੂੰ ਵੀ ਨਹੀਂ ਵੀ ਕਿਆ ਚੀਜ਼।
ਕਿਹੜਾ ਗੱਟੂ ਹੁੰਦਾ ਏ, ਕਮੈਂਟ ਵਿੱਚ ਦੱਸਿਓ ਜ਼ਰੂਰ।
ਉਹ ਵੀ ਸੌਂਫ ਵਾਲਾ, ਜਨਾਨੀਆਂ ਵਾਲਾ।
ਪ- ਪਤਾ ਨਹੀਂ ਕਿੱਧਰ ਨੂੰ ਮਾਰਤੀ ਗੱਡੀ ਲਿਜਾ ਕੇ ਕੱਚੇ ਹੀ ਲਾਤੀ।
ਨਹੀਂ, ਮੇਰਾ ਪੁੱਤ ਵੀ ਹੱਸਦਾ।
ਇੱਕ ਪਤਾ ਵੀ ਫੌਜੀਆਂ ਨੂੰ।
ਪਤਾ
ਕਿਆ, ਮੈਨੂੰ ਤਾਂ ਆਪ ਨਹੀਂ ਪਤਾ।
ਅੱਜ ਤਾਂ ਆਪ ਸੋਚਦਾ ਵੀ ਕਿਆ ਹੁੰਦਾ।
ਜਿਹੜੇ ਜਿਹੜੇ ਫੌਜੀ ਦੇਖਦੇ ਆ।
ਫੌਜੀ ਵਾਲੀ ਕੰਟੀਨ ਚੋਂ ਮਿਲਦਾ।
ਕੰਟੀਨ ਚੋਂ ਮਿਲਦਾ ਉਹ, ਇਹੋ ਜੀ ਕਿਆ ਚੀਜ਼ ਹੋਗੀ?
ਪਾਪਾ ਜੀ ਨੇ ਇਹ ਵੀ ਦੱਸਦਾ, ਦੇਖ ਲਓ ਕਿਸੇ ਨੇ ਗੌਰ ਨਹੀਂ ਕਰੀ ਵੀ ਸੌਂਫ ਦਾ ਹੁੰਦਾ।
ਹੋਣਾ ਏ
ਹੈ ਫਿਰ ਤਾਂ ਹੁਣ ਸਾਡੇ ਕੋਲ ਤਾਂ ਫੌਜੀ ਵਾਲਾ ਕਾਰਡ ਹੈ ਨਹੀਂ ਆ, ਫੌਜੀ ਉਹ ਦੇਖੋ ਕੋਈ।
ਨਹੀਂ, ਇਹ ਤਾਂ ਹੁਣ ਕੁਝ ਨਹੀਂ ਪਤਾ ਲੱਗਿਆ ਵੀ ਭਾਈ ਚੀਜ਼ ਕਿਆ ਹੁੰਦੀ।
ਆ ਜਾਓ ਮਾੜੇ ਜਿਹੇ, ਤੁਸੀਂ ਵੀ ਸਾਡੀ ਹੈਲਪ ਕਰ ਦੋ, ਅਸੀਂ ਇੱਕ ਟੈਨਸ਼ਨ ਚਲੇ ਗਏ।
ਆਏਂ ਕਰੋ, ਜੱਸੀ ਦੀਦੀ ਕੋਲਾ ਕਾਰਡ ਫੌਜੀ ਵਾਲਾ, ਜੱਸੀ ਦੀਦੀ ਨੂੰ ਕਹੋ ਪਹਿਲਾਂ ਜਾ ਕੇ ਉੱਥੇ ਦੇਖ ਕੇ ਆਓ ਕਿਹੜਾ ਹੈ ਉਹ ਗੱਟੂ।
ਜੱਸੀ ਨੂੰ ਪਤਾ ਲੱਗ ਜਾਂਦਾ ਹੁੰਦਾ।
ਨਹੀਂ, ਵੀਰ ਜੀ ਨੇ
ਭਾਜੀ ਆ ਕੇ ਦੱਸੂਗੇ।
ਇਹ ਚਾਚਾ ਜੀ ਆ ਗਏ ਹੁਣ, ਚਾਚਾ ਜੀ ਦੱਸੂਗੇ ਵਿਚਾਰ ਆਪਣੇ।
ਵੀਰ ਜੀ ਕਹਿੰਦੇ ਵੀ ਇੱਕ ਨਾ ਗੱਟੂ ਜਿਹਾ ਸੌਂਫ ਵਾਲਾ, ਉਹ ਹੈ ਜਨਾਨੀਆਂ
ਜਨਾਨੀਆਂ
ਵੀ ਉਹ ਲਿਆ ਕੇ ਦੋ ਜੱਸ
ਜਨਾਨੀਆਂ ਵਾਸਤੇ ਆ।
ਫੌਜੀਆਂ ਦੀ
ਕੰਟੀਨ ਚੋਂ ਆ। ਹੁਣ ਤੁਸੀਂ ਦੱਸੋ, ਜਾਨੂੰ ਲੈ ਕੇ ਜਾਓਗੇ?
ਮੈਂ ਫੌਜੀ ਨੂੰ ਫੋਨ ਕਰਕੇ ਪੁੱਛ ਲਊਂਗਾ, ਉਹਨੂੰ ਵੀ ਕਹਿ ਦੂੰਗਾ ਵੀ ਜਨਾਨੀਆਂ ਵਾਸਤੇ ਇੱਕ ਗੱਟੂ ਆ।
ਗੱਟੂ ਕਿਹੜਾ?
ਉਹ ਦੱਸੂਗਾ ਹੀ, ਉਹ ਦੱਸੂਗਾ ਹੀ ਭਾਈ ਕਿਆ ਚੀਜ਼ ਆ ਕਿਆ ਨਹੀਂ। ਉਹਨੂੰ ਕਹਿਣਾ ਵੀ ਕੋਈ ਲਿਫਾਫੇ ਚ ਬਹੁਤ ਸੌਂਫ ਜਵੈਣ ਲਵੰਗ ਲਵੰਗ ਦਾ ਪਾ ਕੇ ਰੱਖ ਤਿਆਰ ਕਰਕੇ।
ਹਾਂ, ਵੀ ਬਸ ਉਹੀ ਕਹਿ ਦੇਣਾ ਵੀ ਇਹੀ ਹੁੰਦਾ।
ਆਈਓ ਆ ਬਸ ਗੱਲ।
ਪਹਿਲਾਂ ਮੈਂ ਤਾਂ ਗੱਟੂ ਐਂ ਸੁਣਿਆ ਵੀ ਡੋਰ ਵਾਲਾ।
ਮਾਸੀ ਕਿਤੇ ਮਰੂੰਡੇ ਨੂੰ ਤਾਂ ਨਹੀਂ ਕਹਿੰਦੇ, ਉਹ ਵੀ ਤਾਂ ਗੋਲੇ ਹੁੰਦਾ।
ਉਹ ਮੈਂ ਆਪ ਉਹੀ ਸਮਝਿਆ ਭਾਈ।
ਹਾਂ।
ਨਹੀਂ ਨਹੀਂ, ਉਹ ਸੌਂਫ ਵਾਲਾ ਕਹਿੰਦੇ ਆ ਇਹ।
ਮੰਮੀ ਆ ਦੇਖੀ।
ਇਹੋ ਜਿਹਾ ਕਿਹੜਾ ਗੱਟੂ ਆ ਬਾਬਾ ਜੀ, ਨਵਾਂ ਹੀ ਸਿਆਪਾ ਛੇੜਤਾ ਉਸ ਤਾਂ।
ਹੁੰਦੀ ਨਾ।
ਮੇਰਾ ਯਾਦ ਨਹੀਂ ਆਉਂਦਾ, ਪਹਿਲਾਂ ਮੈਂ ਸੁਣੀ ਵੀ ਗੱਲ ਹੈ।
ਹਾਂ।
ਹੁਣ ਇਹ ਅਸੀਂ ਕੰਮਾਂ ਤੇ ਦੂਰ ਹੋ ਗਏ, ਹੁਣ ਸਾਡਾ ਕੰਮ ਯਾਦ ਨਹੀਂ ਆਉਂਦਾ।
ਤੁਸੀਂ ਪਤਾ ਖਾਦਾ ਹੋਣਾ ਭੈਣ ਜੀ, ਹੁਣ ਤੁਸੀਂ ਦੱਸਦੇ ਹੀ ਭੁੱਲ ਕੇ ਦੇਖ ਲਾ ਆਪਣੇ ਦਿਨ।
ਜੇ ਮੈਂ ਖਾਦਾ ਹੁੰਦਾ ਤਾਂ ਮੈਂ ਜਦੇ ਯਾਦ ਕਰਾਂਦੀ ਮੈਂ ਖਾਦਾ।
ਨਹੀਂ ਭੈਣ ਜੀ ਆਪਣੇ ਦਿਨ ਭੁੱਲ ਗਏ।
ਨਹੀਂ ਆਏ ਤਾਂ ਆ- ਨਹੀਂ ਆਏ ਤਾਂ ਭਾਈ
ਨਹੀਂ ਖਵਾਏ ਪਾਪੇ ਨੇ ਹਜੇ ਤੱਕ।
ਉਹ ਤੰਦਲ ਦੇ ਪਰੌਂਠੇ ਵੀ ਖਿਲਾਉਣੇ ਹਜੇ। ਨਹੀਂ ਆਏ ਤਾਂ ਬਾਈ ਪਾਪਾ ਜੀ ਨੂੰ ਇੰਨਾ ਮਾੜਾ ਨਾ, ਪਹਿਲਾਂ ਦੇ ਟਾਈਮਾਂ 'ਚ ਜੱਟ ਜਿਉਣਾ ਮੋੜ ਫਿਲਮ ਦਿਖਾ ਕੇ ਲਿਆਇਆ ਤਾ ਪਾਪਾ ਜੀ।
ਉਹਦਾ ਗੱਲ ਠੀਕ ਆ।
ਜਾਂ ਜਿਉਣਾ ਮੋੜ ਫਿਲਮ ਨਵੀਂ ਆਈ ਦੀ ਜੀ, ਪਾਪਾ ਜੀ ਕਹਿੰਦਾ ਮੈਂ ਸਿਲਵੇ 'ਚ ਦਿਖਾ ਕੇ ਲੈ ਕੇ ਆਇਆ ਤਾ ਮੈਂ ਮੰਮੀ ਨੂੰ।
ਪਾਪਾ ਫਿਲਮ ਦਿਖਾ ਕੇ ਲੈ ਗਏ, ਮੈਂ ਹੀ ਰਹਿ ਗਈ ਜਿਹਨੇ ਫਿਲਮ ਨਹੀਂ ਦੇਖੀ, ਉਹ ਸਾਰੇ।
ਨਾ ਭਾਈ, ਮੈਂ ਤਾਂ ਆਪ ਨਹੀਂ ਅੱਜ ਤੱਕ ਗਈ ਕਦੀ ਸਿਨੇਮੇ 'ਚ ਫਿਲਮ
ਨਹੀਂ, ਅਸੀਂ ਅਸੀਂ ਗਏ ਹੋਏ ਆ, ਪਰ ਅਸੀਂ ਛੋਟੇ ਛੋਟੇ ਹੁੰਦੇ ਸਕੂਲ ਚੋਂ ਹੀ ਗਏ।
ਨਾ ਨਾ, ਕੋਈ ਨਹੀਂ, ਕਿਸੇ ਦਿਨ
ਮੰਮੀ ਵੀ ਜਾਈ, ਮੰਮੀ ਵੀ ਜਾਈ, ਮੈਂ ਹੀ ਰਹਿ ਗਈ ਹੁਣ।
ਕਿਸੇ-
ਮੈਂ ਵੀ ਜਾ ਕੇ
ਰਹਿ ਗਏ ਤੇ।
ਕੋਈ ਗੱਲ ਨਹੀਂ, ਕਿਸੇ ਦਿਨ ਪਲਾਨ ਬਣਾਉਂਦੇ, ਸਾਰੀਆਂ ਇਕੱਠੀਆਂ ਕਰ ਲੈਣੀਆਂ ਵੀ ਭਾਈ ਚਲੋ ਅੱਜ ਫਿਲਮ ਦਿਖਾ ਕੇ ਲਿਆ। ਵੀ
ਨਹੀਂ, ਆ ਕਿਹੜਾ ਹੋਏ ਕਰਦਾ ਤਾ ਜਿਹੜਾ ਪਹਿਲਾਂ ਜਿਹਦੀ ਟਰ- ਟਰੈਲੀ ਜਾਏ ਕਰਦੀ ਸੀ ਆਪਣੇ ਪਿੰਡ ਤੇ, ਜਿਵੇਂ ਭੱਠਾ ਸਾਹਿਬ ਨੂੰ ਕੀ ਕੌਣ ਹੋਏ ਕਰਦਾ ਤਾ ਉਹ?
ਕੌਣ?
ਇੱਧਰ ਜਿਹਦਾ ਇੱਧਰ ਪਾਪਾ ਘਰ ਹੋਏ ਕਰਦਾ ਤਾ।
ਸੋਹਣਾ।
ਪਤਾ ਨਹੀਂ ਕਿਹਦਾ ਘਰ ਹੁੰਦਾ ਤਾਂ, ਉਹਦਾ ਨਾਮ ਨਹੀਂ ਮੇਰੇ ਚੇਤੇ ਆਉਂਦਾ।
ਪਹਿਲਾਂ ਤਾਂ ਏਦਾਂ ਹੀ-
ਉਹ ਉਹਨੇ ਨਾ ਸਾਰੇ ਮਤਲਬ ਇੱਕ ਤੀਜੀ ਦੇ ਅਹ ਨਹੀਂ ਚੌਥੀ ਔਰ ਪੰਜਵੀਂ ਦੇ ਬੱਚੇ ਤੇ ਛੋਟੇ ਸਕੂਲ ਦੇ, ਉਹਨੇ ਸਾਰੇ ਨਿਆਣੇ ਟਰੈਲੀ ਵਿੱਚ ਲੱਦੇ ਸਿਨੇਮੇ 'ਚ।
ਟਰਾਲੀ ਤੇ ਨਾ ਲੈ ਜਵੇ ਆਪਾਂ।
ਸੋਹਣਾ ਨਹੀਂ
ਟਰਾਲੀ ਪਾਲਟੀ ਸੀ।
ਨਹੀਂ ਨਹੀਂ।
ਨਹੀਂ, ਉਹ ਕੀਕਾ ਕੀਕਾ ਕੀਕੇ ਦਾ ਕੀਕਾ।
ਰੋਪੜ। ਆਹ, ਸਾਰੇ ਨਿਆਣੇ ਮੈਡਮਾਂ ਨੇ ਕਹਿਤਾ, ਕਹਿੰਦੀ ਇਹ ਸਾਰੇ ਬੱਚੇ ਛੱਡ ਕੇ ਟਰਾਲੀ ਵਿੱਚ
ਸਾਰੇ ਲੱਦੋ ਵਿੱਚ।
ਜਦ
ਕੋਈ ਨਾ ਫੇ ਹੁਣ ਜਿੱਦਣ ਹੁਣ ਫਿਲਮ ਦਿਖਾਣ ਲੈ ਕੇ ਜਾਣਾ ਟਰਾਲੀ
ਨਾ ਬਈ ਅਸੀਂ
ਜੈਕ ਵਾਲੀ ਜਾਈ, ਜੈਕ ਵਾਲੀ ਉੱਥੇ ਜਾ ਕੇ ਜੈਕ ਤੱਕ
ਜੈਕ ਤੱਕ।
ਨਾ ਜਦ ਫਿਲਮ ਖਤਮ ਹੋ ਗਈ ਫੇਰ ਸਾਨੂੰ ਟਰਾਲੀ ਚਾਹੀਦੀ।
ਉਹ ਤੁਹਾਨੂੰ ਚੜਨਾ ਉਤਰਨਾ ਔਖਾ ਹੋਣਾ ਟਰਾਲੀ 'ਚ, ਤਾਂ ਕਹਿਣਾ ਮੈਂ।
ਟਰਾਲੀ ਦੀ ਉਹ ਜ਼ਿਆਦਾ ਹੋਣੀ ਆ ਤਾਂ ਰੇੜੇ ਤੋਂ ਜਾਣਾ ਬੋਲਦਾ ਨੇ।
ਆ ਲੈ, ਰੇੜੇ ਤੇ ਜਾਣ ਨੂੰ ਤਿਆਰ।
ਹੁਣ
ਸਾਰੇ ਜਿਹਨਾਂ ਨੇ ਫਿਲਮ ਦੇਖਣ ਆਉਣਾ, ਫਿਲਮ ਨਹੀਂ ਦੇਖਣਗੇ, ਰੇੜੇ ਹੀ ਦੇਖਣਗੇ।
ਹੁਣ ਹੁਣ ਨਹੀਂ ਰੇੜੇ ਚੱਲਦੇ ਬਹੁਤ ਹੋ ਜੇ।
ਹਾਂ।
ਹੁਣ ਤਾਂ ਸੜਕ ਪਰ ਕਿਸੇ ਨੂੰ ਫੱਟੜ ਕਰੂਗੇ ਹੁਣ।
ਬਹੁਤ ਦੇ ਰਾਹ 'ਚ ਸੁੱਟ ਕੇ ਭੱਜ ਜਾਣਾ ਰੇੜੇ ਤੇ।
ਪਹਿਲਾਂ ਤਾਂ ਬੋਲਦਾ ਨੇ ਉਹ ਰੇੜੀ ਛੱਡ ਕੇ ਲੰਘ ਗਏ।
ਉਹਨਾਂ
ਤੁਹਾਡੀ ਫਿਲਮ ਬਹੁਤ ਵਧੀਆ ਬਣਨੀ ਆ।
ਸਹੀ ਹੈ।
ਵਾਲੀ ਫਿਲਮ ਵਧੀਆ ਲੱਗੇ ਨਾ ਲੱਗੇ।
ਮੈਂ ਵੀ ਤਾਂ ਉਹੀ ਕਹਿੰਦੀ ਵੀ ਜਿਹੜਾ ਸਿਨੇਮੇ 'ਚ ਫਿਲਮ ਦੇਖਣ ਆ ਗਿਆ, ਫਿਲਮ ਨਹੀਂ ਦੇਖਦੇ, ਆਪਾਂ ਨੂੰ ਦੇਖਣਗੇ ਵੀ ਗੱਡੇ ਤੋਂ ਉਤਰ ਕੇ ਰੇੜੇ ਤੋਂ।
ਸਹੀ ਗੱਲ ਹੈ।
ਹੁਣ ਤੁਹਾਨੂੰ ਪੇਟੀ 'ਚ ਬੰਦ ਕਰ ਦੇਣਾ ਸਾਰਿਆਂ ਨੂੰ।
ਪੇਟੀ 'ਚ।
ਡਾਕਟਰ ਨੇ ਨੌਂ ਵਜੇ ਬੁਲਾਇਆ ਤਾਂ ਸਾਢੇ ਨੌਂ ਤੋਂ ਸਾਲਾ ਇੱਥੇ ਹੀ ਕਰਾਤੇ ਤੁਸੀਂ।
ਚਲੋ ਜੀ, ਚਲੋ ਹੁਣ।
ਭਾਜੀ, ਚਾਚਾ ਜੀ ਨੇ ਅੱਧੇ ਘੰਟੇ ਦੱਸਿਆ ਸਾਢੇ ਨੌਂ ਹੋਏ ਆ।
ਚਲੋ ਹੁਣ ਪੇ
ਗਿਆਰਾਂ ਵਜੇ ਪਹੁੰਚਣ ਵਾਲੇ ਤੁਸੀਂ ਤਾਂ ਕਹਿ ਕੇ ਅਸੀਂ ਤਾਂ ਦੋ ਘੰਟੇ ਲੇਟ ਪਹੁੰਚਣ ਵਾਲੇ ਆ।
ਉਹ ਡਾਕਟਰ ਨੇ ਟਾਈਮ ਜ਼ਿਆਦਾ ਦੱਸਤਾ ਨਾ ਉਹ, ਫਿਰ ਤੁਹਾਨੂੰ ਪਤਾ ਹੀ ਆ ਜੱਟ ਸੌਦਾ ਟਾਈਮ ਤੇ ਕਿਤੇ ਪਹੁੰਚ ਜੂਗਾ।
ਨਾ ਡਾਕਟਰ ਵੀ ਜੱਟੇ ਆ।
ਉਹ ਵੀ ਜੱਟੇ ਆ, ਸਹੀ ਗੱਲ ਆ ਜੀ। ਚਲੋ ਜੀ ਫੇਰ ਠੀਕ ਆ, ਮਿਲਦੇ ਕਦੇ ਅਗਲੇ ਬਲੌਗ 'ਚ। ਭਾਈ ਤੁਸੀਂ ਪੇਟੀ ਦਾ ਢੱਕਣ ਲਾ ਦਿਓ ਹੁਣ।
ਲਾ ਦੇ ਭਾਈ।